ਅਸਲਾਮੁਅਲੈਕੁਮ, ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ ਤੇ welcome ਕਰਦੇ ਹਾਂ ਤੁਹਾਡੇ ਆਪਣੇ ਚੈਨਲ ਤੇ ਜਿਹਦਾ ਨਾਮ ਹੈ Panjab.
Chardikla Punjab.
ਤੇ ਅੱਜ ਕੀ ਵੇਖਣ ਵਾਲੇ ਆ? ਅੱਜ ਫਿਰ ਲੈ ਕੇ ਆਇਆ
wolvojatti।
wolvojatti ਯਾਰ, ਕੱਲ ਮਜ਼ਾ ਆਇਆ ਸੀ ਵੀਡੀਓ ਵੇਖਣ ਦਾ ਹਨਾ ਇਹਨਾਂ ਦਾ।
ਸਾਡੇ ਭੈਣ ਭਰਾਵਾਂ ਨੇ ਵੀ ਬਹੁਤ ਪਸੰਦ ਕੀਤਾ।
ਹਾਂ, ਬਹੁਤ ਪਸੰਦ ਕੀਤਾ। ਫਿਰ ਉਹਨਾਂ ਨੇ ਵਧੀਆ ਕਮੈਂਟ ਕੀਤੇ ਔਰ ਫਿਰ ਆਖਿਆ ਕਿ ਇਹਨਾਂ ਦੇ ਹੋਰ ਸ਼ਾਰਟਸ ਵੇਖੋ।
ਚਲੋ ਜੀ।
ਤੇ ਜੀ ਅਸੀਂ ਤੁਹਾਡੇ ਨਾਲ ਕਰਦੇ ਹਾਂ ਸਾਂਝੇ।
ਅੱਛਾ, ਗੱਲਾਂ ਤੇ ਇਹਨਾਂ ਦੀਆਂ ਵਧੀਆ ਲੱਗੀਆਂ ਲੱਗੀਆਂ, ਮੈਨੂੰ ਸੋਹਣੀ ਬੜੀ ਲੱਗੀ।
ਹਨਾ, ਸੋਹਣੀ ਵੀ ਹੈ, ਤੇ ਇੱਕ ਨਾ ਵਿੱਚ ਉਹ ਗੱਲ ਕਰਨ ਦੀ ਪਾਵਰ ਸੀ ਬੜੀ,
ਪਿਓਰਿਟੀ ਆ ਚਿਹਰੇ ਤੇ, ਫੇਸ ਇੰਪ੍ਰੈਸ਼ਨ, ਪਿਓਰਿਟੀ, ਮਤਲਬ ਬਹੁਤ ਜ਼ਬਰਦਸਤ। ਹਾਂ,
ਚਲੋ ਲਾਓ ਫਿਰ ਇਹਨਾਂ ਦੇ ਸ਼ੋਰਟ ਛੱਡ ਦੋ।
ਮੈਂ ਵੀਡੀਓ ਬਣਾਈ ਸੀ, ਦੋ ਡੋਂਗੇ ਸਾਗ ਦੇ ਖਾਓ ਤੇ ਨਾਲ ਲੱਸੀ ਦਾ ਗਲਾਸ ਪੀਓ ਤੇ ਰੋਟੀਆਂ ਸੱਟੋ ਤੇ ਵਧੀਆ, ਮਤਲਬ ਗੱਲਾਂ ਬਾਹਰ ਆਉਂਦੀਆਂ, ਬੰਦਾ ਦਾ ਮਨ ਖੁਸ਼ ਰਹਿੰਦਾ ਲੰਗਰ ਪਾਣੀ ਖਾ ਕੇ। ਆਈਆਂ ਨੇ ਅੱਜ ਕੱਲ੍ਹ ਦੀਆਂ ਮਾਡਰਨ ਪੂੰਗਰੀਆਂ, ਆਣ ਕੇ ਕਹਿੰਦੀਆਂ ਦੋ ਡੋਂਗੇ ਸਾਗ ਦੇ ਕੌਣ ਖਾਂਦਾ ਆ, ਕੌਣ ਖਾਂਦਾ ਦੋ ਡੋਂਗੇ ਸਾਗ ਦੇ ਤੇ ਰੋਟੀਆਂ ਇੰਨੀਆਂ। ਮੈਂ ਖਾਂਦੀ ਹਾਂ, ਅਸੀਂ ਖਾਂਦੇ ਆ ਜਿਹੜੇ ਵਧੀਆ ਤਗੜੇ ਘਰਾਂ ਦੇ ਨੇ, ਖਾਣ ਪੀਣ ਵਾਲੇ ਘਰਾਂ ਦੇ, ਉਹ ਖਾਂਦੇ ਨੇ। ਤੁਸੀਂ ਭਰ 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 ਬੁਰਕੀਆਂ ਖਾਂਦੀਆਂ ਜੇ ਗਿਣ ਗਿਣ ਕੇ ਤੁਹਾਨੂੰ ਤੁਹਾਡੀਆਂ ਬਾਚੀਆਂ ਨਿਕਲ ਆਉਂਦੀਆਂ ਨੇ ਬਾਹਰ, ਇੱਥੋਂ ਤੁਹਾਡੀਆਂ ਗੱਲਾਂ ਨਿਕਲ ਆਉਂਦੀਆਂ ਨੇ। ਖਾਇਆ ਪੀਆ ਕਰੋ, ਮਰੋ ਨਹੀਂ। ਇਹ ਦੋ ਦੋ ਡੋਂਗੇ ਕੌਣ ਸਾਗ ਦੇ ਖਾਂਦਾ ਹੈ? ਨੀ ਸਾਗ ਨੂੰ ਮਾੜਾ ਨਾ ਬੋਲੇ, ਉਹ ਜੋ ਮਰਜ਼ੀ ਕਹਿ ਲੋ, ਸਾਗ ਤੇ ਮੱਕੀ ਦੀ ਰੋਟੀ ਨੂੰ ਮਾੜਾ ਨਹੀਂ ਕਹਿਣਾ, ਗੋਲੀ ਚੱਲ ਜੂ ਇੱਥੇ।
ਮੌਸਮ ਹੀ ਹਾਂ,
ਵੱਡੀਆਂ ਤੁਸੀਂ ਮੰਗਵੇਂ ਬਰਗਰਾਂ ਦੀਆਂ ਸਟ੍ਰੀਕਾਂ ਪਾਉਣ ਵਾਲਿਓ, ਤੁਹਾਨੂੰ ਕੀ ਪਤਾ ਹੈ ਸਾਗ ਦਾ ਰਿੱਧੇ ਦਾ ਕੀ ਸਵਾਦ ਹੁੰਦਾ ਹੈ।
ਮੇਰੇ ਵੱਲ
ਵਾਕਈ ਸਹੀ ਗੱਲ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਛਾ ਵੈਸੇ ਨਾ ਆਖਰੀ ਜੁਗਤ ਬਹੁਤ ਵਧੀਆ ਸੀ, ਮੰਗਵੇ ਬਰਗਰ ਦੀਆਂ ਸਟ੍ਰਿਕਾਂ ਪਾਉਣ ਵਾਲਿਓ।
ਮੈਂ ਸਟੀਕ ਜ਼ਰੂਰ ਪਾਉਂਦੀ ਹਾਂ, ਲੇਕਿਨ ਮੰਗਵੇ ਬਰਗਰ ਦੀਆਂ ਮੈਂ ਕਦੇ ਨਹੀਂ ਪਾਈਆਂ, ਠੀਕ ਹੈ ਨਾ? ਮੈਂ ਆਪਣੇ ਬਰਗਰ ਦੀਆਂ ਪਾਉਂਦੀ ਆ।
ਅਖੀਰ ਹੋ ਗਈ। ਅੱਛਾ, ਹੁਣ ਸਾਰੇ ਵੀਰੇ ਜਲਦੀ ਜਲਦੀ ਕਮੈਂਟ ਕਰਕੇ ਦੱਸਣਾ ਲਿਖਿਆ ਕੀ ਹੈ ਸਕਰੀਨ ਦੇ ਉੱਤੇ ਇਹਨਾਂ ਨੇ।
ਜ਼ਬਰਦਸਤ। ਹੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੁਜੀਤਾ ਨੇ ਵੀਡੀਓ ਬਣਾਈ ਸੀ, ਸੁਜੀਤਾ ਦੇ ਨਾਲ ਮੈਂ, ਮੇਰੀ ਪੁਰਾਣੀ ਵੀਡੀਓ ਚੈੱਕ ਕਰੋ, ਪਿੰਨ ਕਰ ਦੂੰਗੀ ਵੀਡੀਓ ਮੈਂ। ਸੁਜੀਤਾ ਕਹਿੰਦੀ ਵੀ ਮੈਂ ਹਸਬੰਡ ਕੀ ਸਾਈਡ ਲੇਤੀ ਹੂੰ, ਮੈਂ ਪੇਕਿਆਂ ਤੇ ਸਹੁਰਿਆਂ ਦੇ ਨਾਲ ਮੈਂ ਨਹੀਂ ਬਣਾ ਕੇ ਰੱਖਣੀ ਜਿਹੜਾ ਮੇਰੇ ਬੰਦੇ ਨੂੰ ਮਾੜਾ ਬੋਲਦਾ। ਤੇ ਮੈਂ ਉਹਨੂੰ ਆਖਿਆ ਸੀ ਨਾ ਵਿਗਾੜੀ। ਨਹੀਂ, ਬੰਦੇ ਸੁਜੀਤਾ ਵੱਲ ਹੋ ਗਏ ਨੇ ਕਮੈਂਟਾਂ ਦੇ ਵਿੱਚ। ਬੰਦੇ ਕਹਿੰਦੇ ਸੁਜੀਤਾ ਅਸੀਂ ਤੈਨੂੰ ਬਹੁਤ ਪਿਆਰ ਕਰਦੇ, ਤੂੰ ਸਾਡੇ ਲਈ ਸਾਈਡ ਲਈ ਆ। ਵੀ ਉਹ ਆਪਦੇ ਬੰਦੇ ਦੀ ਸਾਈਡ ਲੈਂਦੀ ਪਈ ਆ।
ਹਾਂ।
ਤੁਸੀਂ ਸਾਰੇ ਜਾਣੇ ਜਾ ਕੇ ਕਿੱਡੇ ਭੋਲੇ ਹੁੰਦੇ ਨੇ ਬੰਦੇ, ਕਿਸੇ ਤੇ ਵੀ ਯਕੀਨ ਕਰ ਲੈਂਦੇ ਨੇ। ਵੀ ਉਹ ਆਪਦੇ ਬੰਦੇ ਦੀ ਸਾਈਡ ਲੈਣ ਲਈ ਵੀ ਮੇਰੇ ਬੰਦੇ ਦੀ ਕੋਈ ਰਿਸਪੈਕਟ ਨਹੀਂ ਕਰੂਗਾ ਤੇ
ਹਾਂ।
ਹਾਂ, ਇਹਨਾਂ ਦੀਆਂ ਵੀਡੀਓ ਦੇਖੀ ਸੀ ਮੈਂ, ਆਏਗੀ ਅੱਗੇ।
ਮੈਂ ਪੇਕਿਆਂ ਸਹੁਰਿਆਂ ਨੂੰ ਕੁਛ ਨਹੀਂ ਜਾਣਦੀ। ਉਹ ਏਦਾਂ ਕਹਿੰਦੀ ਪਈ ਆ। ਤੇ ਆਹ ਸਾਡੇ ਭੋਲੇ ਭਾਲੇ ਬੰਦੇ, ਭੋਲੇ ਪੰਛੀ, ਉਹ ਜਾ ਕੇ ਸੁਜੀਤਾ ਨੂੰ thank you ਕਰਦੇ ਪਏ ਨੇ, ਸੁਜੀਤਾ thank you ਵੀ ਤੂੰ ਸਾਡੇ ਲਈ ਸਾਈਡ ਲੈਂਦੀ ਪਈ ਆ। ਉਹ ਸਿਰਫ ਆਪਦੇ ਬੰਦੇ ਦੀ ਸਾਈਡ ਲੈਂਦੀ ਪਈ ਆ, ਤੁਹਾਡੇ ਲਈ ਨਹੀਂ।
ਹਾਂ,
ਤੁਸੀਂ ਆਪਣੀ ਸਾਈਡ ਆਪ ਲਓ, ਆਪਣੀਆਂ ਜਨਾਨੀਆਂ ਨੂੰ ਕਹੋ ਲੋਕ ਪੀਣਾ ਹੁੰਦਾ।
ਹਾਂ।
ਸਤਿ ਸ਼੍ਰੀ ਅਕਾਲ ਜੀ।
ਲਹੂ ਪੀਣਾ ਹੋਗਾ।
ਵਾਓ।
ਓ।
Earrings.
ਗਾਣਾ ਕਿੰਨਾ ਵਧੀਆ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀਰ ਕਹਿੰਦਾ, ਭੈਣ ਤੈਨੂੰ ਗੱਲਾਂ ਕਿੱਥੋਂ ਆਉਂਦੀਆਂ ਇੰਨੀਆਂ, ਕਿਵੇਂ ਇੰਨੀਆਂ ਗੱਲਾਂ ਕਰ ਲੈਂਦੀ ਆ ਤੂੰ? ਵੀਰੇ, ਗੱਲਾਂ ਕਰਨੀਆਂ ਕੋਈ ਔਖਾ ਕੰਮ ਥੋੜੀ ਹੈ।
ਹਾਂ
ਹੂੰ।
ਬਸ ਉਹਦੇ ਵਾਸਤੇ ਤੁਹਾਨੂੰ ਕੀ ਕਰਨਾ ਪੈਂਦਾ ਕਿ ਤਿੰਨ ਚਾਰ ਟਾਈਮ ਦਾ ਲੰਗਰ ਖਾਣਾ ਪੈਂਦਾ, ਚਾਰ ਪੰਜ ਰੋਟੀਆਂ ਸੁੱਟੋ, ਸਿਆਲਾਂ ਦੇ ਵਿੱਚ ਸਾਗ,
ਹਾਂ।
ਹਾਂ,
ਦੋ ਡੋਂਗੇ ਸਾਗ ਦੇ ਨਾਲ ਖਾਓ ਭਰ ਭਰ ਕੇ, ਹੂੰ
ਆਇਸ ਤੇ ਕਮੈਂਟ ਆਇਆ ਹੋਣਾ ਹੈ ਨਾ।
ਹਾਂ।
ਨਾਲ ਸੁੱਟੋ ਆ ਚਾਰ ਪੰਜ ਕੱਪ ਚਾਹ ਦੇ, ਵੇਖੀ ਗੱਲਾਂ ਬਾਹਰ ਆਉਂਦੀਆਂ। ਮੈਨੂੰ ਫਿਰ ਭੁੱਖ ਲੱਗ ਗਈ, ਮੈਂ ਹੁਣੇ ਹਜੇ ਲੰਗਰ ਖਾਧਾ ਸੀਗਾ, ਮੇਰਾ ਫੇਰ ਜੀ ਕਰਦਾ ਪਿਆ ਰੋਟੀ ਖਾਣ ਨੂੰ। ਇਹ ਕਿੰਨਾ ਵਧੀਆ ਲੱਗਦਾ ਹਨਾ ਰੋਟੀ ਖਾਣਾ।
ਮੇਰਾ ਸਮੋਸੇ ਖਾਂਦੇ ਆ, ਮੇਰਾ ਵੀ ਦਿਲ ਕਰ ਰਿਹਾ ਖਾਣ ਨੂੰ ਕੋਈ।
ਲੋਕੀ ਕਾਹ ਤੋਂ ਕਹਿੰਦੇ ਨੇ ਵੀ ਹਾਂ ਵੀ ਸਾਨੂੰ ਡਾਂਸ ਕਰਨਾ ਵਧੀਆ ਲੱਗਦਾ, ਸਾਨੂੰ ਇਹ ਬਾਹਰ ਜਾਣਾ, ਸ਼ਾਪਿੰਗ ਕਰਨਾ ਵਧੀਆ ਲੱਗਦਾ। ਮੈਂ ਕਹਿੰਦੀ ਮੈਨੂੰ ਖਾਣਾ ਬੜਾ ਵਧੀਆ ਲੱਗਦਾ, ਸਾਰਾ ਦਿਨ ਖਾਂਦੇ ਰਹੋ, ਕੁਛ ਨਾ ਕੁਛ ਵਧੀਆ ਲੱਗਦਾ, ਖਾਈ ਚੱਲੋ, ਗੱਲਾਂ
ਅਕਸਰ ਤੇ ਫਿੱਟ ਹੁੰਦਾ ਗੱਲ।
ਆਂਦਾ ਖਾਈਏ ਵੀ ਨਾ।
ਕਰੀ ਚੱਲੋ, ਬਸ ਆਹੀ ਹੈ।
ਹਾਂ, ਜ਼ਿੰਦਗੀ ਵਿੱਚ ਖਾਣ ਹੀ ਤੇ ਆਏ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਵੀਰ ਕਮੈਂਟ ਕਰਦਾ ਪਿਆ, ਕਹਿੰਦਾ ਭੈਣ ਵੀਡੀਓ ਤੇਰੀਆਂ ਦਸ ਦਸ ਮਿਲੀਅਨ ਤੱਕ ਪਹੁੰਚ ਗਈਆਂ ਨੇ ਤੇ ਫੋਲੋਅਰ ਤੇਰੇ ਹਜੇ ਤਿੰਨ ਲੱਖ ਤੇ ਤੁਰੇ ਫਿਰਦੇ ਨੇ, ਤੇ ਤੂੰ ਕਹਿੰਦਾ ਵੀ ਇੱਦਾਂ ਕਰ, ਕੋਈ ਅਖੰਡ ਪਾਠ ਕਰਾ, ਤੇਰੇ ਫੋਲੋਅਰ ਵਧਣ, ਕੋਈ ਸੁੱਖਣਾ ਲਾ।
ਹੂੰ
ਹਾਂ ਹੈ ਵੇ, ਹਜੇ ਤਾਂ ਅਸੀਂ ਸਕੂਲਾਂ ਵਾਲੀਆਂ ਸੁੱਖਣਾ ਲਾਉਂਦੇ ਫਿਰਦੇ, ਜਦੋਂ ਪੇਪਰ ਦੇਣ ਜਾਂਦੇ ਸੀ ਉਦੋਂ ਸੁੱਖਣਾ ਸੁੱਖੀਆਂ ਸੀਗੀਆਂ, ਹਜੇ ਤੱਕ ਤੇ ਸੋ ਲਾਉਂਦੇ ਨੇ। ਫਿਰ ਸਾਡੇ ਗਾਂਹ ਜਵਾਕ ਹੁਣ ਪੜਨ ਗਏ ਨੇ, ਅਸੀਂ ਉਹਨਾਂ ਦੀਆਂ ਸੁੱਖ ਲਈਆਂ ਵੀ ਉਹ ਪਾਸ ਹੋ ਜਾਣ। ਹਾਂ, ਹੁਣ ਇਹਨਾਂ ਦੇ ਵੀ ਪਾ- ਪਾਠ ਕਰਾਉਣੇ ਸ਼ੁਰੂ ਕਰ ਦਈਏ, ਇਹਨਾਂ ਦੀਆਂ ਵੀ ਸੁੱਖਣਾ ਲਾਉਣੀਆਂ ਸ਼ੁਰੂ ਕਰ ਦਈਏ। ਹਾਏ ਹਾਏ, ਸੁੱਖਣਾ ਹੀ ਲਾਉਣ ਆਏ ਆ ਦੁਨੀਆ ਤੇ, ਸਮਝ ਨਹੀਂ ਆਉਂਦੀ ਪਈ ਕੁਛ ਵੀ। ਵੇ ਫੋਲੋਅਰ ਵੇ ਵੱਧ ਵੇ ਫੋਲੋਅਰ, ਹੁਣ ਸਾਡੇ ਕੋਲ ਅੱਗੇ ਬਹੁਤ ਸੁੱਖਣਾ ਜੇ ਪੈਂਡਿੰਗ 'ਚ ਪਈਆਂ ਨੇ, ਉਹ ਲਾਉਣੀਆਂ ਨੇ। ਹੁਣ ਸਾਡੇ ਕੋਲ ਇੰਸਟਾਗ੍ਰਾਮ ਦੇ ਫੋਲੋਅਰ ਨਹੀਂ ਵੱਧਦੇ ਪਏ, ਹੁਣ ਉਹਦਾ ਪਾਠ ਕਰਾਉਣ ਚੱਲ ਜਾਵਾਂ ਮੈਂ। ਹਾਏ ਹਾਏ, ਆਹ ਕੁਛ ਕਰਨਾ ਹੈ ਦੁਨੀਆ ਤੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਵੀਰ ਕਮੈਂਟ ਕਰਦਾ ਪਿਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਟੁੱਟ ਗਿਆ।
ਇੱਕ ਭੈਣ ਦੀ ਵੀਡੀਓ ਵੇਖੀ ਹੈ, बच्चों को ना सुबह सुबह जल्दी नहीं उठाना चाहिए, हिंदी बोलती थी, बच्चे ना तैयार नहीं होते हैं उठने के लिए सवेरे सवेरे, उसको उनको रश में नहीं उठाना चाहिए। ਹੈ ਨਹੀਂ ਤਿਆਰ ਨਹੀਂ ਵੀ ਨਹੀਂ ਹੁੰਦੇ ਸੀ ਉੱਠਣ ਨੂੰ। ਹਾਂ, ਹਾਏ ਤੂੰ ਸਾਨੂੰ ਨਹੀਂ ਵੇਖਿਆ, ਸਾਡੇ ਮਾਂ ਬਾਪ ਸਾਨੂੰ ਕਿੱਦਾਂ ਉਠਾਉਂਦੇ ਸੀਗੇ।
ਹਾਂ, ਵਾਕਈ ਵਾਕਈ ਯਾਰ।
ਇਹ ਤੇ ਮਹਾਰਾਜੇ ਜੰਮ ਲਏ ਨੇ ਨਾ ਅਸੀਂ।
ਅੱਗ ਲਾਉਣਾ ਸਾਰਾ ਕੁਝ ਇਹਨਾਂ ਵਾਸਤੇ ਹੀ ਆ। ਸਾਡੇ ਵਾਰੀ ਤਾਂ ਕਿਤੇ ਸਾਨੂੰ ਧੂ ਧੂ ਕੇ ਮੰਜਿਆਂ ਤੋਂ ਲਾਉਂਦੇ ਰਹੇ ਨੇ।
ਵਾਕਈ ਵਾਕਈ
ਹਾਂ,
ਹੋਰ ਕੀ, ਤੇ ਅਸੀਂ ਕਿਤੇ ਫਰਾਟਾ ਰਾਤ ਨੂੰ ਕਿਤੇ ਐ ਜੋੜ ਲਾ ਲਾ ਕੇ ਜੋੜਨਾ ਕਿਤੇ ਲੰਮੀ ਤਾਰ ਕਰਕੇ ਕਿ ਇਹ ਸਵੇਰ ਤੱਕ ਐ ਵਧੀਆ ਚੱਲੂਗਾ।
ਵਾਕਈ।
ਉਹਦਾ ਜੋੜ ਢਿੱਲਾ ਕਰ ਦਿੰਦੇ ਸੀਗੇ, ਸਾਨੂੰ ਲੱਗਦਾ ਸੀ ਕਿਤੇ ਲਾਈਟ ਚੱਲ ਗਈ ਹੈ, ਏਦਾਂ ਕਰਦੇ ਸੀਗੇ। ਰਹਿੰਦਾ ਖੁੰਦਾ ਸਬਜ਼ੀ ਵਾਲਾ ਆ ਜਾਂਦਾ
ਯਾਰ
ਮੇਰੀ
ਸੀਗਾ ਤੇ ਉਹ ਸਾਰੇ
ਵਾਕਈ
ਅੰਮੀ ਆਪ ਪੱਖਾ ਬੰਦ ਕਰ
ਲਿਆਂਦੇ ਮੰਡੀਆਂ ਦੇ ਭਾਅ
ਯਾਰ।
ਦਿੰਦੀ ਸੀ, ਉੱਠ ਜਾਣ ਗਰਮੀ 'ਚ।
ਤੇ ਗਲੀ ਦੇ ਵਿੱਚ ਹੋਕਾ ਲਾ ਲਾ ਕੇ ਸਾਨੂੰ ਸਾਰਾ ਕੁਝ ਦੱਸ ਜਾਂਦਾ ਸੀਗਾ ਸੁੱਤੇ ਪਿਆਂ ਨੂੰ।
ਸਬਜ਼ੀ ਵਾਲਾ।
ਪਰ ਅਸੀਂ ਨਹੀਂ ਉੱਠਦੇ ਹੁੰਦੇ ਸੀਗੇ, ਸਾਡਾ ਧੂਆ ਧੁਆਈ ਤੱਕ ਕੰਮ ਜਾਂਦਾ ਸੀਗਾ, ਫਿਰ ਜਾ ਕੇ ਉੱਠਦੇ ਸੀਗੇ। ਇਹ ਵੱਡੇ ਰਾਜੇ ਪੈਦਾ ਹੋ ਗਏ ਨੇ।
ਤੂੰ ਆ ਤੋਂ ਆਈ ਤੱਕ।
ਅੱਛਾ ਯਾਰ, ਵਾਕਈ ਸਟਾਪ ਕਰਨਾ।
ਸਤਿ ਸ਼੍ਰੀ ਅਕਾਲ ਜੀ। ਸਤਿ
ਜਦੋਂ
ਹਾਂ।
ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅਸੀਂ ਮਤਲਬ ਸਾਡਾ ਟਾਈਮ ਸੀਗਾ ਨਾ, ਸਾਡੇ ਮਾਪੇ ਸਾਨੂੰ ਉਠਾਉਂਦੇ ਸੀਗੇ, ਟਾਈਮ ਤੇ ਵੱਜੇ ਹੋਣਾ ਸੀਗਾ ਛੇ, ਉੱਠ ਜਾ, ਅੱਠ ਵੱਜ ਗਏ,
ਹਾਂ,
ਓ ਯਾਰ, ਮੈਂ ਐਵੇਂ
ਅੱਠ ਵੱਜ ਗਏ, ਦਸ ਮਿੰਟ
ਇੰਝ ਹੀ ਹੁੰਦਾ।
ਕਰਨੀ ਆ।
ਰਹਿ ਗਏ, ਰਕਸ਼ਾ ਬਾਹਰ ਖਲੋਤਾ, ਵੈਨ ਬਾਹਰ ਖਲੋਤੀ, ਅਸੀਂ ਇੰਜ ਡਰਦੇ ਹੈ, ਇੰਨਾ ਟਾਈਮ ਹੋ ਗਿਆ।
ਮੈਂ ਆਪਣੇ ਬੱਚਿਆਂ ਨਾਲ ਐਵੇਂ ਕਰਨੀ ਆ, ਟਾਈਮ ਇੰਨਾ ਹੋ ਗਿਆ, ਉੱਠ ਜਾਓ, ਇੰਨਾ ਹੋ ਗਿਆ।
ਮੈਨੂੰ ਯਾਦ ਆ, ਹਮੇਸ਼ਾ ਇੰਝ ਹੀ ਹੁੰਦਾ ਸੀਗਾ। ਗਰਮੀਆਂ ਹੁੰਦੀਆਂ ਸੀਗੀਆਂ ਜਦੋਂ, ਗਰਮੀਆਂ ਨੂੰ ਪੱਖਾ ਬੰਦ ਕਰ ਦਿੰਦੇ ਸੀ ਤੇ ਮੱਖੀਆਂ ਨੇ ਮੱਖੀਆਂ ਨੇ ਜਾਨ ਛੱਡਦੇ ਸੀ, ਮੱਖੀਆਂ ਨੇ ਖਾ ਦੇਣਾ।
ਹਾਂ, ਕੀ ਕੀ ਕਰਨਾ ਕਰਨਾ ਤੇ ਕੋਲ ਆ ਗਏ।
ਤੇ ਸਰਦੀਆਂ ਨੂੰ ਸਰਦੀਆਂ ਨੂੰ ਵੈਸੇ ਹੀ ਜਾਂ ਤੇ ਬੋਲ ਬੋਲ ਕੇ ਅੰਮੀ ਜੀ ਨੇ ਬੋਲ ਬੋਲ ਕੇ।
ਸਰਦੀਆਂ ਨੂੰ ਆਪਣਾ ਬਿਸਤਰਾ ਤੇ ਛੱਡਣ ਨੂੰ ਦਿਲ ਕਿਸੇ ਦਾ ਵੀ
ਦਿਲ ਨਹੀਂ
ਵਾਕਿਆ
ਨਹੀਂ ਕਰਦਾ।
ਕਰਦਾ।
ਸੱਚੀ ਮਾਂ ਪਿਓ ਦੀ ਹਿੰਮਤ ਸੀਗੀ, ਮਾਂ ਪਿਓ ਦੀ ਹਿੰਮਤ ਸੀ ਉਸ ਸਮੇਂ
ਜਿਹੜੇ ਸਾਨੂੰ ਉਠਾ
ਸਾਨੂੰ ਉਠਾਉਂਦੇ ਗਏ।
ਕਿ ਸਾਨੂੰ ਉਠਾ ਦਿੰਦੇ ਸੀਗੇ, ਨਾਸ਼ਤਾ ਕਰਾਉਂਦੇ ਸੀਗੇ ਤੇ ਸਕੂਲ
ਲੈਂਦੇ ਸੀ।
ਹੁਣ ਜਿਵੇਂ ਆਪਾਂ ਆਪਣੇ ਬਾਲਾਂ ਨੂੰ ਉਠਾਉਂਦੇ ਹਾਂ, ਪਤਾ ਚੱਲਦਾ ਨਾ ਹੁਣ।
ਭੇਜਦੇ ਸੀਗੇ।
ਸਾਡੇ ਬੱਚੇ ਬਹੁਤ ਔਖੇ ਉੱਠਦੇ ਨੇ।
ਯਾਰ ਅਸੀਂ ਫਿਰ ਵੀ ਹੁਣ ਤਾਂ ਸਾਨੂੰ ਬਹੁਤ ਸਹੂਲਤਾਂ ਮਿਲ ਗਈਆਂ, ਉਸ ਸਮੇਂ ਸਹੂਲਤਾਂ ਵੀ ਨਹੀਂ ਹੁੰਦੀਆਂ ਸੀਗੀਆਂ।
ਹਾਂ, ਕਿੱਥੇ ਸਹੂਲਤਾਂ ਹੁੰਦੀਆਂ ਸੀ।
ਹਮ, ਇਹ ਗੱਲ ਵੀ ਸਹੀ।
ਹਾਂਜੀ।
ਦੋ ਕਮੈਂਟ ਆਏ ਨੇ ਸੇਮ ਵੀਡੀਓ ਤੇ, ਆਈਲਾਈਨਰ ਵਾਲੀ ਵੀਡੀਓ ਤੇ।
ਅੱਛਾ।
ਉੱਪਰ ਵਾਲਾ ਕਮੈਂਟ ਆਇਆ ਕਿਸੇ ਬੰਦੇ ਦਾ, ਕਹਿੰਦਾ ਬਹੁਤ ਸੋਚ ਕੇ ਵੀਡੀਓ ਬਣਾਈ ਆ ਪਰ ਬੋਰਿੰਗ ਆ।
ਆਈਲਾਈਨਰ ਵਾਲੀ।
ਉਸੇ ਕਮੈਂਟ ਉਸੇ ਵੀਡੀਓ ਥੱਲੇ ਕਮੈਂਟ ਆਇਆ ਹਰਸ਼ਿਕਾ ਦਾ, ਡਾਕਟਰ ਦੀ ਘਰ ਵਾਲੀ ਹੈ। ਉਹ ਕਹਿੰਦੀ ਵੀ I must say you doing good job and ਮੇਰਾ ਮੂਡ ਬਹੁਤ ਅੱਛਾ ਹੋ ਜਾਂਦਾ ਹੈ ਆਪਕੀ ਵੀਡੀਓ ਦੇਖ ਕੇ।
ਹਾਂ, ਸਾਡਾ ਵੀ।
ਹੁਣ ਵੀਡੀਓ ਸੇਮ ਆ, ਬੰਦੇ ਦੋ ਤਰ੍ਹਾਂ ਦੇ ਆਏ ਨੇ।
ਹਾਂ, ਦੋ
ਹਾਂ
ਹੁਣ ਇੱਕ ਜਿਹੜਾ ਬੰਦਾ ਆ, ਉਹਨੇ ਫਨੀ ਵੀਡੀਓ ਵੇਖ ਕੇ ਵੀ ਜ਼ਿੰਦਗੀ ਦੇ ਵਿੱਚ ਪਿੱਟਣਾ ਹੀ ਆ ਉਹਨੇ, ਉਹਨੇ ਨਹੀਂ ਉਹ ਖੁਸ਼ ਹੋਣਾ। ਦੂਜੀ ਜਿਹੜੀ ਆ, ਉਹਨੂੰ ਪਤਾ ਕਿ ਮੈਂ ਡਾਕਟਰ ਦੀ ਘਰ ਵਾਲੀ ਆ, ਰੋਜ਼ ਮਰੀਜ਼ ਆਉਂਦੇ ਨੇ, ਤੰਗ ਦੁਨੀਆ ਹੋਈ ਪਈ ਆ,
ਹਾਂ
ਹਾਂ।
ਹੱਸ ਖੇਡ ਮਰ ਲਵੋ ਹੈਂ। ਉਹਨੂੰ ਉਹਨੂੰ ਪਤਾ ਜ਼ਿੰਦਗੀ ਕਿੰਨੀ ਕੀਮਤੀ ਹੈ।
Great message,
ਹਾਂ,
ਇਹਨਾਂ ਨੂੰ ਨਹੀਂ
ਆ
ਗ੍ਰੇਟ,
great,
ਪਤਾ ਲੱਗਦਾ।
ਬਿਲਕੁਲ।
ਯਾਰ, ਮੈਂ ਕਹਿੰਦੀ ਮਜ਼ਾ ਆ ਗਿਆ ਗੱਲ ਸੁਣ ਕੇ।
great, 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 great message.
ਜ਼ਿੰਦਗੀ ਵਾਕਈ ਭੈਣ ਜੀ ਬਹੁਤ ਗ੍ਰੇਟ।
ਬਹੁਤ ਵਾਕਈ।
ਕਿਆ ਗੱਲ ਕੀਤੀ ਆ, ਹਰ ਕਿਸੇ ਨੇ ਆਪਣੀ ਮੈਂਟੈਲਿਟੀ ਦੇ ਮੁਤਾਬਕ ਹੀ
ਹਾਂ,
ਉਹ ਜਿਹੜੇ ਲੋਕ ਆ ਨਾ, ਜਿਹੜੇ ਨੈਗੇਟਿਵ ਕਮੈਂਟ ਕਰਦੇ ਆ, ਉਹਨਾਂ ਨੇ ਕਦੀ
ਕਮੈਂਟ ਕਰਨਾ।
ਉਹ ਜ਼ਿੰਦਗੀ 'ਚ ਕਦੀ ਖੁਸ਼ ਨਹੀਂ ਰਹਿ ਸਕਦੇ।
ਖੁਸ਼ ਖੁਸ਼ ਹੋ ਹੀ ਨਹੀਂ ਸਕਦੇ। ਉਹਨਾਂ ਦੀ ਖੁਸ਼ੀ ਮਤਲਬ ਕਿ ਵੇਖ ਵੇਖਣਾ ਨਹੀਂ ਚਾਹੁੰਦੇ
ਨਹੀਂ।
ਹਾਂ,
ਆ।
ਹਾਂਜੀ, ਐਵੇਂ ਹੀ ਆ।
ਇਹ ਲਹੂ ਪੀਣਿਆਂ ਨੂੰ ਮਤਲਬ ਕਿ ਜਾਨ ਵੀ ਕੱਢ ਕੇ ਦੇ ਦਾਂਗੇ, ਆਖਣਗੇ ਮਰੇ ਨਹੀਂ ਚੰਗੀ ਤਰ੍ਹਾਂ, ਮਜ਼ਾ ਜਿਹਾ ਨਹੀਂ ਆਇਆ।
ਹਾਂ, ਮਰੇ ਨਹੀਂ ਚੰਗੀ ਤਰ੍ਹਾਂ ਤੇ ਮਜ਼ਾ ਨਹੀਂ ਆਇਆ ਇਹਨਾਂ ਦੇ ਮਰਨ ਦਾ,
ਹਾਂ, ਵਾਕਈ ਵਾਕਈ।
ਹੱਸਣਾ ਨਹੀਂ ਇਸ ਜ਼ਿੰਦਗੀ 'ਚ।
ਵਾਕਈ ਸਹੀ ਗੱਲ।
ਹੱਸਣਾ।
ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਇਲ ਪਾਣੀ।
ਉਹ
ਆ ਵਿੱਚ ਲੱਗਦਾ ਕੁਝ ਹੋਰ ਵੀ ਨਹੀਂ ਆਉਂਦੇ।
ਮੈਨੂੰ ਲੱਗ ਰਿਹਾ।
ਓ ਅੱਛਾ।
ਅੱਛਾ।
ਪਹਿਲਾਂ ਪੂੰਗਰੀਆਂ ਨਹੀਂ ਮਾਣ, ਪੂੰਗਰੇ ਵੀ ਆ ਗਏ ਨੇ ਮੈਦਾਨ 'ਚ। ਹਾਏ ਹਾਏ, ਪੂੰਗਰੇ ਆਪਦਾ ਪੂਰਾ ਐਨ ਲੈਵਲ ਸੈੱਟ ਕਰਦੇ ਪਏ ਨੇ ਪੂਰਾ। ਕੋਈ ਆਸ਼ਕੀ ਨਹੀਂ, ਕੋਈ ਗੱਲ ਨਹੀਂ, ਕੋਈ ਤੁੱਕੀ ਤਿੱਕੀ ਗੱਲ ਨਹੀਂ, ਸਿੱਧੀ ਸ਼ਰਾਬ ਦੀ ਬੋਤਲ। ਕੀ ਕਰਦੇ ਪਏ ਨੇ ਸਾਡੇ ਜਵਾਕ? ਲਹੂ ਪੀਣੇ।
ਲਹੂ ਪੀਣਾ।
ਲਹੂ ਪੀਣਿਆ, ਤੇਰੀ ਮਾਂ ਨੇ ਕਿਤੇ ਦੀਵਾਲੀ ਵਾਲੇ ਪਕੌੜੇ ਬਣਾਏ ਹੋਣੇ ਆ, ਉਹ ਚ ਮਾਸਾ ਤੇਲ ਬਚਿਆ ਹੋਣਾ, ਆਂਦੀ ਹੋਣੀ ਆ ਮੈਂ ਭਿੰਡੀਆਂ ਨੂੰ ਤੜਕਾ ਲਾਵਾਂਗੀ। ਤੂੰ ਤੂੰ ਲਾ ਕੇ ਅੰਮ੍ਰਿਤਾ ਵਿਰਕ ਦਾ ਗਾਣਾ ਦੇ ਤੇ ਬਣ ਜਾ ਸ਼ਰਾਬੜ।
ਵੀਡੀਓ ਬਣਾਉਣ ਲੱਗ ਗਿਆ।
ਚਿੱਤਰ ਕਿੱਥੇ ਆ ਮੇਰਾ ਅੰਤਰੇ ਨਾ ਆਉਣ ਤਾਂ ਕਿੱਥੇ ਇਹਨਾਂ ਦੀਆਂ ਮਾਂ? ਆੜੇ ਬਿਸਕੁਟ ਖਾਂਦਾ ਪਿਆ ਨਾ, ਇੱਕ ਹੱਟੀ ਤੋਂ ਝੁੰਗਾ ਮਿਲਦਾ ਹੁੰਦਾ ਸੀ, ਉੱਥੇ ਖਾਈਦਾ ਹੁੰਦਾ ਸੀ ਲੈ ਕੇ। ਤੇ ਤੁਸੀਂ ਤੁਸੀਂ ਹੋਰ ਹੀ ਕਿਸੇ ਦੁਨੀਆ ਤੇ ਚੱਲ ਗਏ ਜੇ। ਕਿਹੜੀ ਘੜੀ ਨੂੰ ਇੰਟਰਨੈਟ ਆ ਗਏ, ਸਾਡੇ ਜਵਾਕ ਵਿਗੜ ਗਏ ਨੇ। ਕੰਜਰ ਕਿੱਥੇ ਆ ਨੀ ਇਹਦੀ ਮਾਂ?
ਗੱਲਾਂ ਪਤਾ ਨਹੀਂ
ਕਿੱਥੇ ਦਾ ਪਿਓ?
ਕੰਜਰ।
ਸਹੀ ਗੱਲ ਹੈ।
ਜ਼ਮਾਨੇ ਕਿੱਥੋਂ ਆਉਂਦੀਆਂ।
ਸਾਡੇ ਤੇ ਜਿਵੇਂ ਜੁੱਤੀਆਂ ਭਰਾਉਂਦੇ ਸੀਗੇ, ਇਹਨਾਂ ਦੇ ਜੁੱਤੀਆਂ ਮੁੱਕ ਗਈਆਂ ਇਹਨਾਂ।
ਹਾਂ।
Tenu Kilod Hi Sak Sam Queso.
Natera Sat Sarpanch Mir Paisa.
ਅੱਛਾ, ਉਹ ਸਾਊਂਡ ਚੇਂਜ ਕੀਤਾ।
ਅੱਛਾ, ਉਹਨਾਂ ਨੇ ਇੰਸਟਾਗ੍ਰਾਮ ਤੇ ਰੀਲ ਕੱਢੀ, ਇਹਦੀ ਵੀ ਜੁੱਤੀ ਪਲੀਤ ਕਰੇਗੀ।
ਇੱਕ ਮਿੰਟ, ਪਹਿਲੇ ਮੈਨੂੰ ਵੀਡੀਓ ਸਮਝਣ ਦੋ।
Tenu.
ਓ
ਵਿਆਹ ਹੋ ਰਿਹਾ ਹੈ ਨਾ ਉਹਨਾਂ ਦਾ।
ਓ
ਅੱਛਾ, ਇਹ ਗੱਲ ਤੂੰ ਅੱਜ ਦੱਸਣ ਦਿਆ, ਉਹ ਵੀ ਡੀਜੇ ਤੇ ਲਾ ਕੇ ਸਾਰਿਆਂ ਦੇ ਸਾਹਮਣੇ।
ਅੱਛਾ।
ਪਹਿਲਾਂ ਮਰਿਆ ਸੀ? ਪਹਿਲਾਂ ਕਿਉਂ ਨੀ ਦੱਸਿਆ ਕੁੜੀ ਨੂੰ ਵੀ ਤੂੰ ਇਹੋ ਜਿਹੇ ਲੱਛਣ ਕਰਦਾ?
ਕੀ ਕਿਹਾ ਸੀ?
ਕੁੜੀ ਉਧਰ ਹੀ ਆਪਦਾ ਕੋਈ ਹੋਰ ਕੋਈ ਰਸਤਾ ਚੁਣ ਲੈਂਦੀ।
ਕਿਹੋ ਜਿਹੇ ਲੱਛਣ ਕਰਦੇ।
ਅੱਜ ਪਵਾ ਕੇ ਉਹਨੂੰ ਐਡਾ ਸੋਹਣਾ ਲਹਿੰਗਾ, ਤੇ ਤੂੰ ਉਹਨੂੰ ਅੱਜ ਦੱਸਣ ਦਿਆਂ ਗਾਲਾਂ ਕੱਢ ਕੱਢ ਕੇ ਮੈਂ ਦਿੱਲੀ ਸੇ ਹੂੰ। ਕੀ ਹੈ ਦਿੱਲੀ ਤੇ? ਕਿਹੜੇ ਲਾਲ ਕਿਲੇ ਤੇ ਤੂੰ ਫਲੈਟ ਲਿਆ ਉਹਦੇ ਵਾਸਤੇ?
ਉਹ ਗਾਣਾ ਜਿਹਾ ਸੀਗਾ ਮੈਂ ਦਿੱਲੀ ਤੇ।
ਹੂੰ, ਕਿਹੜੀ ਦੀਪਮਾਲਾ ਕਰਾਈ ਉਹਦੇ ਲਈ? ਦੀਪਮਾਲਾ, ਹਾਂ ਦੀਪਮਾਲਾ ਕੁਛ ਏਦਾਂ ਹੀ, ਹਾਂ ਵੀ ਲਾਈ- ਲਾਈਟਾਂ ਜਗਾਈਆਂ ਨੇ ਤੂੰ ਉਹਦੇ ਲਈ।
ਹਾਂ
ਕਿਹੜਾ ਤੂੰ ਤੀਰ ਮਾਰੇ?
ਹਾਂ।
ਮਗਰ ਤੇਰਾ ਚਾਚਾ ਜਿਹੜਾ ਸੀਗਾ ਚੁੱਤੀ ਲਾਉਣ ਨਹੀਂ ਲੱਗਾ ਸੀਗਾ ਡੀਜੇ ਵਾਲੇ ਤੇ। ਤੇਰੇ ਤੇ ਤਲਾ ਨਹੀਂ ਸਕਦਾ, ਤੇਰਾ ਤਾਂ ਦੇਣਾ ਅੱਜ। ਉਹਨੇ ਬੰਦ ਕਰਾਇਆ ਗਾਣਾ ਕਹਿ ਕੇ।
ਹਾਂ
ਚਾਚੇ ਤਾਇਆਂ ਨੂੰ ਵੀ ਲੱਗ ਸ਼ਰਮ ਆਉਂਦੀ ਪਈ ਹੈ। ਤੁਹਾਨੂੰ ਨਾ ਆਈ ਤਾਂ ਹੀ ਤੁਹਾਨੂੰ ਰਿਸ਼ਤੇ ਨਹੀਂ ਹੁੰਦੇ, ਤੇ
ਯਾਰ, ਅੱਜ ਕੱਲ ਬੰਦਿਆਂ ਨੇ
ਹਾਂ।
ਤੁਹਾਡੇ ਕਰਕੇ ਆ ਵਿਚਾਰੇ ਦੂਜਿਆਂ ਦੇ ਵੀ ਨਹੀਂ ਹੁੰਦੇ।
ਤੇ ਨਾ ਇਸ ਚੀਜ਼ ਨੂੰ ਐਡਵਾਂਸ ਹੀ ਕਰ ਲਿਆ ਪੂਰਾ, ਖੁਦ ਹੀ
ਹਾਂ,
ਇੱਕ ਮਿੰਟ ਵੇਖੀਏ ਚਾਚਾ ਨੇ ਕਿਹੜਾ ਬੰਦ ਕਰਾਇਆ।
ਨੱਚਣਾ। ਉਹ ਪਿੱਛੇ ਚਾਚੂ ਆਇਆ ਥ੍ਰੀ ਪੀਸ ਵਾਲਾ।
ਦਿੱਲੀ ਸੇ ਹੂੰ ਮੈਂ।
ਅੱਛਾ, ਹੁਣ ਆਇਆ।
ਓ ਓ ਓ
ਹਮ,
ਹਮ।
ব্যস্ত আছে। The number is busy now.
ਹਾਏ, ਮੈਂ ਮਰ ਗਿਆ, ਕੀ ਬਲਾ ਵਾ।
ਓਏ ਹੋਏ ਰੋ।
ਕੀ ਆ?
ਮੁੰਡਾ ਹੈ ਕੁੜੀ?
ਪੈ ਗਈ ਠੰਡ ਤੁਹਾਨੂੰ ਹੁਣ। ਲਹੂ ਪੀਣੀਆਂ ਨਾ ਹੋਣ ਤਾਂ। ਜਦੋਂ ਨਹੀਂ ਗੱਲ ਕਰਨੀ ਮਰਨੀ ਹੁੰਦੀ, ਕਿਉਂ ਲਾਰੇ ਲਾਉਂਦੀਆਂ ਜੇ ਨੀ ਇਹਨਾਂ ਨੂੰ? ਮੁੜ ਕੇ ਫੋਨ ਤੋੜਨ ਤੱਕ ਜਾਂਦੇ ਨੇ। ਵੇਖ ਕੀ ਰੋ ਰੋ ਕੇ ਵਿਚਾਰਿਆਂ ਦਾ ਬੁਰਾ ਹਾਲ ਕੀਤਾ ਪਿਆ ਉਹਨਾਂ ਨੇ।
ਹਾਏ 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 ਹਾਏ।
ਪਹਿਲੇ ਫੋਨ ਕਰਦੀਆਂ ਨੇ, ਗੱਲਾਂ ਮਾਰਦੀਆਂ ਨੇ, ਮੁੜ ਕੇ ਜਦੋਂ ਉਹ ਫੋਨ ਲਾਉਂਦੇ, ਫੋਨ ਬੰਦ ਕਰਕੇ ਚੱਲ ਜਾਂਦੀਆਂ ਨੇ। ਕਾਹ ਤੋਂ ਵਿਚਾਰਿਆਂ ਦਾ ਲਹੂ ਪੀਂਦੀਆਂ ਜੇ ਨੀ? ਫਿਰ ਆਂਦੀਆਂ ਨੇ ਮੁੰਡੇ ਐਂ ਕਰਦੇ ਨੇ, ਮੁੰਡੇ ਉਹ ਕਰਦੇ ਨੇ। ਤੁਸੀਂ ਕੀ ਲੱਛਣ ਕਰਦੀਆਂ ਜੇ ਨੀ? ਲਹੂ ਪੀਣੀਆਂ। ਮੁੰਡੇ ਮੁੰਡੇ ਮੁੜ ਕੇ ਉਹਦੀ ਵੀਡੀਓ ਜਾ ਕੇ ਥੱਲੇ ਕਮੈਂਟ ਕਰਦੀਆਂ ਨੇ, "Why are you crying? Why? ਕਿਉਂ ਤੂੰ ਦਿਲ ਤੇ ਲਾਉਂਦਾ ਪਿਆ ਹੈ?"
ਯਾਰ ਵਾਕਈ।
ਮੁੜ ਕੇ ਜਾ ਕੇ ਦਲਾਸੇ ਦਿੰਦੀਆਂ ਨੇ ਉਹਨਾਂ ਨੂੰ।
ਹਾਂ।
ਵਿਚਾਰਾ ਕਿੱਦਾਂ ਰੋ ਰੋ ਕੇ ਵੇ ਕਿੱਦਾਂ ਨੱਕ ਫਲਾ ਫਲਾ ਕੇ ਰੋਂਦੇ ਆ। ਕੀ ਕਰੇ ਵਿਚਾਰਾ ਹੁਣ?
ব্যস্ত আছে। The number is busy now.
ਇੱਕ ਮਿੰਟ ਉਹ ਇੱਕ
और अगर बात मेरे पति पर आई तो मैं ना ससुराल वालों की सगी हूँ ना मायके वालों की, क्योंकि जो मेरे पति को जितनी इज्जत मान सम्मान देगा
ਇਹ ਉਹੀ ਆ
ਹਾਂ।
ਹਾਂ, ਉਹਦੀ ਆਪਾਂ ਵੇਖੀ ਆ।
उतना ही मान सम्मान और इज्जत मैं उसको दूंगी।
ਸੁਜੀਤਾ।
याद रखना।
ਸੁਜੀਤਾ ਨੀ, ਗੱਲਾਂ ਤੇ ਤੂੰ ਵਧੀਆ ਕਰਦੀ ਪਈ ਆ ਵੀ ਮੈਂ ਏਦਾਂ ਕਰਕੇ ਘਰ ਵਾਲੇ ਦੀ ਸਾਈਡ ਲੈਣੀ ਆ, ਨਾ ਮੈਂ ਘਰ ਪੇਕਿਆਂ ਦੀ ਸੁਣਨੀ, ਨਾ ਮੈਂ ਸਹੁਰਿਆਂ ਦੀ ਸੁਣਨੀ, ਘਰ ਵਾਲੇ ਪਿੱਛੇ ਨੀ ਲਹੂ ਪੀਣੀ ਏ, ਇੰਨੀ ਨਾ ਵਿਗਾੜਦੀ ਨਾ ਪਿੱਛੇ ਲੱਗ ਕੇ।
ਹੂੰ।
ਇਹ ਟੁੱਟ ਪੈਣੇ ਨਾ, ਇਹ ਬਹੁਤ ਚੰਬਲ ਜਾਂਦੇ ਨੇ ਜਦੋਂ ਇਦਾਂ ਇਹਨਾਂ ਨੂੰ ਗੱਲਾਂ ਜਿਹੀਆਂ ਇਦਾਂ ਡਾਇਲੋਗ ਚ ਮਾਰੀ ਦੇ ਨਾ ਕਿ ਤੁਹਾਡੇ ਲਈ ਤੇ ਮੈਂ ਜਾਨ ਵੀ ਦੇ ਦੂੰਗੀ, ਤੁਹਾਡੇ ਲਈ ਤੇ ਮੈਂ ਲੜ ਜੂੰਗੀ ਦੁਨੀਆ ਨਾਲ, ਇਹ ਚੰਬਲ ਜਾਂਦੇ ਨੇ। ਹਾਂ, ਇਹ ਚੰਬਲ ਜਾਂਦੇ ਨੇ, ਜ਼ਿਆਦਾ ਦੁਖੀ ਕਰਦੇ ਨੇ ਸਗੋਂ।
ਹਾਂ, ਸੁਣ ਲੈ।
ਸਗੋਂ ਇਹਨਾਂ ਨੂੰ ਧਮਕੀਆਂ ਜੇ ਦਿੰਦੇ ਰਹੋ ਨਾ, ਮੈਂ ਛੱਡ ਕੇ ਚੱਲ ਜਾਂਗੀ, ਮੈਂ ਛੱਡ ਕੇ ਚੱਲ ਜਾਂਗੀ, ਫਿਰ ਟਿਕੇ ਰਹਿੰਦੇ ਨੇ ਵਧੀਆ, ਫਿਰ ਟਿਕੇ ਰਹਿੰਦੇ ਨੇ। ਏਦਾਂ ਗੱਲਾਂ ਕਰਦੀ ਆ।
ਕੋਈ ਨੀ ਟਿਕਦੇ ਅੱਜ ਕੱਲ ਦੇ।
ਪੇਕਿਆਂ ਨਾਲ ਬਣਾ ਕੇ ਰੱਖੋ, ਸਹੁਰਿਆਂ ਨਾਲ ਬਣਾ ਕੇ, ਦੋਨੇ ਪਾਸੇ ਬਣਾ ਕੇ ਰੱਖ ਤੂੰ ਆਰਾਮ ਨਾਲ, ਕੋਈ ਪਤਾ ਨਹੀਂ ਕਿਹਦੀ ਲੋੜ ਪੈ ਜਾਣੀ ਆ। ਹਾਂ, ਇਹਨਾਂ ਪਿੱਛੇ ਲੱਗ ਕਿਤੇ ਇੱਧਰ ਨਾ ਵਿਗਾੜ ਦੀ ਪਾਸੇ, ਸਹੀ ਰੱਖੋ ਆਪਣਾ ਸਿਸਟਮ। ਇੱਦਾਂ ਕਰਦੀ ਡਿੰਗ ਡਿੰਗ ਡਿੰਗ, ਪਾਣੀ ਦੀ ਬੋਤਲ ਪਈ ਪੀ ਕੇ ਪਰੇ ਹੋ, ਇੰਨੀਆਂ ਗੱਲਾਂ ਨਾ ਕਰ ਤੂੰ ਇਹਨਾਂ ਪਿੱਛੇ।
ਪਾਣੀ ਦੀ ਪੀ
ਡਿੰਗੜੰਗੜੰਗ।
और अगर बात मेरे पति पर आई तो मैं ना ससुराल वालों की सगी हूँ ना मायके वालों की,
ਬੋਤਲ ਪਈ ਹੈ ਪੀ।
ਬੋਲਦੀ ਵੇਖੋ ਕੋਈ।
क्योंकि जो मेरे पति को जितनी इज्जत मान सम्मान देगा उतना ही मान सम्मान और इज्जत मैं उसको दूंगी। याद रखना।
ਸੁਜੀਤਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸੋਚਦੀ ਸੀ ਕਿ ਦਿਨੋਂ ਦਿਨ ਦਿਮਾਗ ਦੀ ਯਾਦਾਸ਼ਤ ਕਮਜ਼ੋਰ ਨਹੀਂ ਹੁੰਦੀ ਜਾਂਦੀ?
ਹੂੰ।
ਹਾਂ, ਕੋਈ ਪਤਾ ਜਿਹਾ ਨਹੀਂ ਲੱਗਦਾ ਗਾ।
ਮੇਰੀ ਵੀ।
ਤੁਹਾਨੂੰ ਨਹੀਂ ਲੱਗਦਾ ਕਿ ਦਿਮਾਗ ਦਾ ਜਿਹੜਾ, ਸਪੈਸ਼ਲੀ ਕੁੜੀਆਂ ਵਾਸਤੇ ਵੀਡੀਓ ਆ, ਮੁੰਡਿਆਂ ਵਾਸਤੇ ਨਹੀਂ ਹੈ, ਦਿਮਾਗ ਜਿਹੜਾ ਹੈ ਇੰਨਾ ਜ਼ਿਆਦਾ ਕਮਜ਼ੋਰ ਕਿਵੇਂ ਹੋਈ ਜਾਂਦਾ ਹੈ?
ਹੂੰ।
ਇੱਦਾਂ ਦਾ ਦਿਮਾਗ ਲੈ ਕੇ ਨਹੀਂ ਅਸੀਂ ਪੈਦਾ ਹੋਏ ਸੀ, ਪੂਰਾ ਦਿਮਾਗ ਲੈ ਕੇ ਪੈਦਾ ਹੋਏ ਸੀ ਤੇ ਪੂਰੇ ਅਸੀਂ ਆਪਣੀ ਜ਼ਿੰਦਗੀ ਦੇ ਜਿੰਨੇ ਵੀ ਯਾਦਾਸ਼ਤ ਵਾਲੇ ਕੰਮ ਸੀ ਵਧੀਆ ਤਰੀਕੇ ਨਾਲ ਕੀਤੇ ਨੇ।
ਵਾਕਈ।
ਹੂੰ।
ਕੀ ਸਿੰਧੂ ਘਾਟੀ ਦੀ ਸਿੰਧੂ ਘਾਟੀ ਦੀ ਲੜਾਈ, ਹੜੱਪਾ ਦੀ ਲੜਾਈ, ਖੋਜਣਾ ਸਾਰਾ ਕੁਛ, ਮੈਂ ਕਹਿੰਦੀ ਉਹ ਮਹਾਰਾਜਿਆਂ ਰਾਜਿਆਂ ਦੀਆਂ ਲੜਾਈਆਂ ਵੀ ਅਸੀਂ ਪੜ੍ਹ ਪੜ੍ਹ ਕੇ ਪੜ੍ਹ ਪੜ੍ਹ ਕੇ, ਜਿੰਨਾ ਰਾਜਿਆਂ ਮਹਾਰਾਜਿਆਂ ਦੀ ਲੜਾਈਆਂ 'ਚ ਅਸੀਂ ਹੈ ਵੀ ਨਹੀਂ ਸੀਗੇ।
ਹਾਂ। ਹਾਂ।
ਇੱਕ ਹੁੰਦਾ ਨਾ ਬੰਦਾ ਲੜਾਈ ਦੇ ਵਿੱਚ ਹੁੰਦਾ, ਉਹਨੂੰ ਪਤਾ ਹੁੰਦਾ ਇੰਨੀ ਤਰੀਕ ਨੂੰ ਇੰਨੇ ਬੰਦੇ ਨਾਲ ਲੜਾਈ ਕੀਤੀ ਸੀ, ਹਨਾ?
ਅਫਸਰ ਸੈਯਦ ਕਾਨਫਰੰਸ ਤੇ ਕਿਹੜੀ ਕਿਹੜੀ ਕੌਮ
ਉਹਨਾਂ ਲੜਾਈਆਂ 'ਚ ਹੈ ਵੀ ਨਹੀਂ ਸੀਗੇ, ਫਿਰ ਵੀ ਉਹਨਾਂ ਦੀਆਂ ਲੜਾਈਆਂ ਦਾ ਚੇਤਾ ਸੀਗਾ ਸਾਨੂੰ।
ਹੂੰ।
ਅਠਾਰਾਂ ਸੌ ਉਣੰਜਾ, ਅਠਾਰਾਂ ਸੌ ਪੰਜਾਹ,
ਹਾਂ।
ਕਿੰਨਾ ਦਿਮਾਗ ਸੀ ਸਾਡਾ। ਆ ਵਿਆਹ ਕਰਾਉਣ ਤੋਂ ਬਾਅਦ ਦਿਮਾਗ ਸਾਡਾ ਖਾ ਹੀ ਗਏ ਨੇ, ਚੱਟ ਹੀ ਗਏ ਨੇ ਦਿਮਾਗ ਸਾਡਾ। ਕੰਜਰਖਾਨੇ ਦੇ ਵਿੱਚ ਕਿੱਥੇ ਕਿਹੜੇ ਕੰਜਰ ਨੇ ਵਿਆਹ ਵਾਲਾ ਬਣਾਇਆ ਸਿਸਟਮ? ਆ ਪੂੰਗਰੀਆਂ ਜਿਹੜੀਆਂ ਨੇ ਇਹ ਵਿੱਚ ਰਗੜੀਆਂ ਜਾਂਦੀਆਂ, ਪੂੰਗਰੀਆਂ ਨੂੰ ਅੱਗ ਲੱਗੀ ਵਿਆਹ ਕਰਾਉਣ ਦੀ।
ਵਾਕਈ ਇਹ ਵਿਆਹ ਵਾਲਾ ਜਿਹੜਾ
ਨਹੀਂ ਦਿਮਾਗ ਰਹਿ ਜਾਂਦਾ ਬਾਅਦ ਵਿੱਚ, ਖਤਮ ਹੋ ਜਾਂਦਾ ਵਾਲਾ ਹਿੱਸਾ, ਹਾਂ ਖਤਮ ਹੋ ਜਾਂਦਾ ਹੈ।
ਪੁੰਗਰੀਆਂ ਨੂੰ ਅੱਗ ਲੱਗੀ ਵਾ ਵਿਆਹ ਲੋ ਕਰਾਉਣ।
ਵਾਕਈ ਸਹੀ ਗੱਲ ਹੈ।
ਹੂੰ ਇੱਕ ਕੰਮ ਕਰੀਦਾ ਆ, ਵਿੱਚ ਦੂਜਾ ਕੰਮ ਨਿਕਲ ਆਉਂਦਾ, ਪਤਾ ਨੀ
ਹਾਏ,
ਹਾਂ।
ਲੱਗਦਾ ਪਿਆ ਕੀ ਹੋਈ ਜਾਂਦਾ ਜ਼ਿੰਦਗੀ 'ਚ।
ਹੂੰ। ਇੰਝ ਹੀ ਹੁੰਦਾ।
ਐਵੇਂ ਕਸਮ ਨਾਲ।
ਸਤਿ ਸ਼੍ਰੀ ਅਕਾਲ ਜੀ ਸਾਰੇ। ਨਿੱਕੀਆਂ ਗੁ- ਗੁੜੀਆ ਬਹੁਤ ਗਲਤ ਵੀਡੀਓ ਬਣਾਉਂਦੀਆਂ, ਕੀ ਕਰੀਏ? ਹਾਂ ਕੀ ਕਰੀਏ ਫਿਰ, ਹਾਂ
ਕਿੰਨੀ ਸੋਹਣੀ ਲੱਗ ਰਹੀ ਹੈ।
ਹਾਂ।
ਕੀ ਕਰੀਏ? ਵੀਡੀਓ ਮੈਂ ਤਾਂ ਬਣਾ ਬਣਾ ਕੇ ਥੱਕ ਗਈ ਆ, ਮਰ ਜਾਣੀ ਆ। ਉਹ ਜਿਹੜੀ ਮੈਂ ਵੀਡੀਓ ਨਹੀਂ ਬਣਾਈ ਸੀਗੀ, ਰਾਜਾ ਲੱਭਦੀ ਸੀਗੀ ਕਮੈਂਟਾਂ 'ਚ, ਉਹਨੇ ਵੀਡੀਓ ਪਾਈ, ਕਹਿੰਦੀ ਤੁਸੀਂ ਮੈਨੂੰ ਗਲਤ ਗਲਤ ਕਮੈਂਟ ਕਰਦੇ ਆ, ਠੀਕ ਆ, ਤੇ ਤੁਹਾਨੂੰ ਕੀ ਲੱਗਦਾ ਕਿ ਮੈਨੂੰ ਗੁੱਸਾ ਲੱਗਦਾ?
ਹਾਂ,
ਨਹੀਂ ਨਹੀਂ ਨਹੀਂ, ਮੈਨੂੰ ਗੁੱਸਾ ਨਹੀਂ ਲੱਗਦਾ। ਕਹਿੰਦੀ ਮੈਨੂੰ ਗੁੱਸਾ ਨਹੀਂ ਲੱਗਦਾ, ਤੇ ਮੈਨੂੰ ਮੈਨੂੰ ਤਾਂ ਇਹ ਮਹਿਸੂਸ ਹੁੰਦਾ ਤੁਸੀਂ ਸਾਰੇ ਜਾਣੇ ਮੇਰੇ ਤੋਂ ਜੈਲਸ ਕਰਦੇ ਆ, ਤਾਂ ਮੇਰੇ ਤੇ ਵੀਡੀਓ ਬਣਾਉਂਦੇ ਆ ਤੁਸੀਂ। ਲੈ ਸੁਣਾ ਲਓ ਇਹਨਾਂ ਨੂੰ, ਸਮਝਾ ਲਓ ਲੋ ਪੇਣੀਆਂ ਨੂੰ ਕਿ
ਨੀ ਮਾਰ ਪਰਾਂ।
ਹਾਂ।
ਜੈਲਸ ਕਰਦੇ, ਕੀ ਫਿਰ ਜੈਲਸ ਕਰਦੇ ਆ ਨੀ ਅਸੀਂ। ਹੂੰ ਇੱਕ ਵੀਡੀਓ 'ਚ ਕਹਿੰਦੀ ਮੈਂ ਜਿਹੜੇ ਮੈਨੂੰ ਕਹਿੰਦੇ ਨਾ ਜਾ ਕੇ ਸਕੂਲ ਪੜ੍ਹ ਲੈ, ਸਕੂਲ ਪੜ੍ਹ ਲੈ, ਮੈਂ ਉਹਨਾਂ ਨੂੰ ਦੱਸ ਦੇਵਾਂ ਮੈਂ ਅਠਾਰਾਂ ਪਲੱਸ ਹੋ ਗਈ ਹਾਂ, ਲੈ ਮੈਂ ਹੁਣ ਸਕੂਲ ਨਹੀਂ ਜਾਂਦੀ, ਮੈਂ ਸਕੂਲ ਫਿਨਿਸ਼ ਕਰ ਲਿਆ, ਅੱਗੇ ਕੁਛ ਨਹੀਂ ਕਰਨਾ ਮਰਨਾ, ਅੱਗੇ ਕੁਛ ਨਹੀਂ ਕਰਨਾ, ਕੋਈ ਪੜ੍ਹਾਈ ਨਹੀਂ ਹੈ, ਮੁੱਕ ਗਈ
ਪਲੱਸ ਟੂ ਕਰ।
ਹਾਂ।
ਪੜ੍ਹਾਈ, ਅਸੀਂ ਤਾਂ ਹਜੇ ਤੱਕ ਪੜ੍ਹੀ ਜਾਂਦੇ ਹਾਂ। ਸਾਡੇ ਗਾਂਹ ਜਵਾਕ ਵੀ ਕਾਲਜਾਂ 'ਚ ਚੱਲ ਚੱਲੇ ਨੇ, ਅਸੀਂ ਅਜੇ ਵੀ ਪੜ੍ਹੀ ਜਾਂਦੇ ਹਾਂ, ਸਾਡਾ ਪੜ੍ਹ ਲਈਏ ਥੋੜ੍ਹਾ ਜਿਹਾ ਹੋਰ ਪੜ੍ਹ ਲਈਏ, ਨੌਲੇਜ ਲੈ ਲਈਏ।
ਹਾਂ, ਹਮ
ਉਹ ਕਹਿੰਦੀ ਮੈਂ ਤਾਂ ਬਸ ਅਠਾਰਾਂ ਪਲੱਸ ਹੋ ਗਈ, ਮੇਰੀ ਤਾਂ ਜੌਬ ਲੱਗ ਗਈ ਇੱਥੇ ਰੀਲਾਂ ਬਣਾਉਣ ਦੀ। ਮੈਂ ਤਾਂ ਜੀ ਐਫ ਤੇ ਬੀ ਐਫ ਜੀ ਐਫ ਤੇ ਬੀ ਐਫ ਨੂੰ ਮਿਲਾਉਂਦੀ ਇੱਥੇ ਬਹਿ ਕੇ, ਮੈਂ ਤਾਂ ਬੜੀ ਸੋਹਣੀ
ਰੀਲਾਂ ਬਣਾਉਣ ਦੀ ਜੋਬ ਲੱਗ ਗਈ, ਸਹੀ ਕਲਾਸ।
ਜ਼ਬਰਦਸਤ।
ਜੌਬ ਤੇ ਲੱਗ ਗਈ ਤੇ ਦੁਨੀਆ ਮੇਰੇ ਤੋਂ ਜੈਲਸ ਕਰਦੀ।
ਮੈਂ ਜੀ ਐਫ ਨੂੰ ਤੇ ਬੀ ਐਫ ਨੂੰ ਮਿਲਾਉਂਦੀ ਆ ਬਹਿ ਕੇ।
ਲੋ ਨਿੱਕੀਆਂ ਗੁ- ਗੁੜੀਆ ਬਹੁਤ ਗਲਤ ਵੀਡੀਓ ਬਣਾਉਂਦੀਆਂ, ਕੀ ਕਰੀ।
Hello guys, I have got my visa.
ਅੱਛਾ, ਫੇਰ ਇਹ ਹਮ ਬੜੀ ਗੱਲ ਹੈ, ਕਿਆ ਪੋਸਟਰ ਦਿੱਤਾ।
ਆਪਣੇ ਆਪ ਕਿੰਨੀ ਪਿਆਰੀ ਪਿਕਚਰ ਲੱਗ ਰਹੀ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੈ ਨੀ ਆ YouTube ਵਾਲੇ ਬੰਦੇ ਕੀ ਚੱਕਰ ਪੈ ਗਿਆ, ਉੱਥੇ ਮੈਨੂੰ ਕਮੈਂਟ ਕਰੀ ਜਾਂਦੇ ਨੇ ਕਿ ਭੈਣ ਤੇਰੀਆਂ ਵੀਡੀਓ ਤਾਂ ਅੰਗਰੇਜ਼ੀ 'ਚ ਚੱਲਦੀਆਂ ਪਈਆਂ ਨੇ।
ਹੂੰ।
ਉਹ ਹੋਇਆ ਸੀ ਨਾ।
ਹਾਂ ਹਾਂ, ਅੰਗਰੇਜ਼ੀ 'ਚ ਕਿਹੜੇ ਹਿਸਾਬ ਨਾਲ ਚੱਲੀ ਜਾਂਦੀਆਂ ਨੇ? ਵੀ ਮੈਂ ਉੱਥੇ ਫਿਰ ਵਾਹਵਾ ਰਿਸਰਚ ਕੀਤੀ, ਜਦੋਂ ਮੈਨੂੰ ਕਮੈਂਟ ਆਈ
ਉਹ ਚੇਂਜ ਕਰ ਲਈਦੇ ਨਾ ਇੱਥੋਂ।
ਹਾਂ।
ਗਿਆ ਤੇਰੀ ਅੰਗਰੇਜ਼ੀ ਤੇਰੀ ਵੀਡੀਓ ਤਾਂ ਅੰਗਰੇਜ਼ੀ 'ਚ ਚੱਲਦੀ ਪਈ ਆ। ਪਹਿਲੀ ਗੱਲ ਮੈਨੂੰ ਇਹ ਹਾਸਾ ਆਉਂਦਾ ਪਿਆ ਵੀ ਅੰਗਰੇਜ਼ੀ 'ਚ ਕਿੱਦਾਂ ਹੀ ਵੀ।
ਇਹ ਜਿਵੇਂ ਆ ਵਾ, ਇਹ ਕਿਹੜੀ ਸੀ? ਆਹ ਵਾਲੀ ਹੈ ਨਾ?
Hello guys, I have got my visa.
ਇਹਨੂੰ ਇੱਥੋਂ ਤੁਸੀਂ
ਇਹ track ਤੇ ਜਾ ਕੇ ਨਾ ਤੇ ਉਹ Hindi
I am in this city and two free states. I am worried.
ਹਾਂ, ਟਰੈਕ ਤੇ ਜਾ ਕੇ ਇਹਨੂੰ ਹਿੰਦੀ।
ਖਲਾ ਪੁੱਟ ਦਿੱਤੀਆਂ ਨੇ, ਖਰਾਬ ਹੋ ਗਈਆਂ ਸੀ। ਇਹ ਪਿੱਛੇ ਜਿਹੜਾ ਹੈਗਾ ਉਹ ਸਟੇਟ ਹੈ ਜਿੱਥੇ ਬਾਰਿਸ਼ ਬਹੁਤ ਹੁੰਦੀ ਹੈ, ਫਲੱਡ ਆ ਜਾਂਦਾ, ਡੱਕਾ ਲੱਗ ਜੇ।
ਓਰੀਜਨਲ ਕਰ
ਇਹ ਜਿਹੜਾ ਹੈਗਾ ਇਹ ਹੈ ਇਹ ਐਗਰੀਕਲਚਰ ਲੈਂਡ ਹੈ, ਅ, ਸਬਜ਼ੀਆਂ ਦੇ ਫਲ ਇੱਥੋਂ ਨਿਕਲਦੇ ਨੇ। ਇਹ ਉੱਤੇ ਸਨੋ ਬਹੁਤ ਪੈਂਦੀ ਹੈ ਸਟੇਟ ਦੇ ਵਿੱਚ, ਯਕੀਨ ਕਰੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਛਾ।
ਅੱਗੇ ਕਰ ਲਓ।
ਹੈ ਨੀ ਆ ਝੂਠ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੈ ਆਈਲਾਈਨਰ ਫਿਰ ਨਹੀਂ ਅੰਤਰਾ, ਫਿਰ ਲੱਥ ਗਈ। ਇਹ ਜਾਲੀ ਸੀਗਾ।
ਆਹ ਆਈਲਾਈਨਰ ਵਾਲੀ ਵੀਡੀਓ ਨੇ।
ਅੱਛਾ, ਇੱਕ ਮਿੰਟ ਵੇਖੋ ਕਰਦਾ ਪਿਆ, ਕਹਿੰਦਾ ਹੈ ਦੂਜਾ, ਮੈਡਮ ਕੇ ਆਈਬ੍ਰੋ ਚੈੱਕ ਕਰੋ।
ਹਾਂ
ਕਿਉਂ
ਯਾਰ, ਆਈਬ੍ਰੋ ਮੈਨੂੰ ਬਹੁਤ ਵਧੀਆ ਲੱਗ ਰਿਹਾ ਇਹਨਾਂ ਦੇ, ਕਿੰਨੇ
ਮੈਡਮ ਅੰਨੀ ਹੈ? ਹਾਂ,
ਮੈਨੂੰ ਵੈਸੇ ਹੀ ਖੰਮ ਵਾਲੇ ਬਹੁਤ
ਖੰਮ ਆਏ
ਮੈਡਮ ਨੂੰ ਆਪਦੇ
ਪਸੰਦ ਆ।
ਬੜੇ ਪਿਆਰੇ ਲੱਗਦੇ ਆ।
ਆਈਬ੍ਰੋ ਚੈੱਕ ਨਹੀਂ ਕਰਦੇ ਆਉਂਦੇ ਕਿ ਜਿਹੜੇ ਮੈਨੂੰ ਫੋਲੋ ਕਰਦੇ ਉਹ ਅੰਨੇ ਨੇ? ਤੈਨੂੰ ਕੱਲੇ ਨੂੰ ਕੋਲ ਡੋਡੇ ਲੱਗੇ ਨੇ। ਮਰ ਜਾਣੇ ਨਾ ਤਾਂ ਹੁਣ ਹਿੰਦੀ ਵਾਲੇ ਕਹਿਣਗੇ ਕੋਲ ਡੋਡੇ ਕੀ ਹੁੰਦਾ?
ਸਹੀ ਸੁਣਾਉਂਦੀ ਆ ਕਮੈਂਟ ਵਾਲਿਆਂ ਨੂੰ।
हम डेलों को कहते हैं, जो आंखों के अंदर होता है डेला, उसको ਕੌਲ ਡੋਡੇ कहते हैं ਪੰਜਾਬੀ में।
ਡੋਡੇ।
ਹਾਂ, ਐਦਾਂ ਮੇਰੀ ਆਈਡੀ ਤੇ ਆਉਂਦੇ ਨੇ, ਆਣ ਕੇ ਤੇ ਦੂਜਿਆਂ ਨੂੰ ਮੱਤਾਂ ਦਿੰਦੇ ਨੇ, ਮੈਡਮ का ਬੂਥਾ ਚੈੱਕ ਕਰੋ, ਮੈਡਮ की ਆਈਬ੍ਰੋ ਚੈੱਕ ਕਰੋ, ਮੈਡਮ की एक आंख छोटी है, ਇੱਕ ਬੜੀ ਹੈ।
ਪਤਾ ਨਹੀਂ ਬੰਦਾ ਪੁੱਛੇ, ਤੁਸੀਂ ਕਮੈਂਟ ਕਰਦੇ ਹੋ ਤੇ ਤੁਹਾਨੂੰ ਨਹੀਂ ਚੰਗੀ ਲੱਗੀ ਵੀਡੀਓ, ਤੁਸੀਂ ਕਮੈਂਟ
ਮੈਡਮ ਦੇ ਪੇਜ ਤੇ ਆਉਂਦੇ ਕਾਹਤੋਂ ਜੇ ਜੇ ਤੁਹਾਨੂੰ ਇੰਨੀਆਂ ਪ੍ਰੋਬਲਮ ਨੇ ਮੈਡਮ ਦੇ ਮੈਡਮ ਦੇ
ਹਾਂ,
ਹਾਂ
ਨਾ ਕਰੋ।
ਪੇਜ ਤੇ ਹੁੰਦੇ ਕਾਹਦੇ ਲਈ
ਬੂਥੇ ਤੋਂ
ਹਾਂ।
ਹੋ?
ਹੈਂ ਕੀ ਲੈਣ ਆਉਂਦੇ ਜੇ ਇੱਥੇ? ਕੋਈ ਹੋਰ ਜਾ ਕੇ ਵੇਖ ਲਓ ਕੋਈ ਪੇਜ ਮੈਡਮ ਦੇ ਪੇਜ।
ਹਮ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਛਾ।
ਮੈਂ ਇਹਦੀ ਵੀਡੀਓ ਪਾਈ ਸੀਗੀ ਆਈਲਾਈਨਰ ਵਾਲੀ ਮੈਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆ ਵੇਖੀ ਨਹੀਂ ਸੀ ਆਪਾਂ।
ਚੀਮੇ ਦਾ ਗਾਣਾ ਆ ਗਿਆ ਨਵਾਂ।
ਅੱਛਾ,
ਚੀਮੇ ਦਾ।
ਗਾਣਾ ਨਹੀਂ ਆਇਆ, ਪੂਰੀ ਕੈਸਟ ਹੀ ਆ ਗਈ ਆ।
ਹਾਂ, ਚੀਮੇ ਦੇ ਆਏ
ਹਾਂ।
ਉਹਦੇ ਵਿੱਚ ਪਤਾ ਨਹੀਂ ਕੀ ਕੀ ਕਹੀ ਜਾਂਦਾ, ਮੈਨੂੰ ਤਾਂ ਆਪ ਸਮਝ ਨਹੀਂ ਆਉਂਦੀ ਪਈ।
ਸੀਗੇ।
ਅਸੀਂ ਚੀਮੇ ਦੇ ਗਾਣੇ ਥੋੜੀ ਗਾਣੇ ਵਾਂਗੂ ਸੁਣਦੇ ਆ, ਅਸੀਂ ਤਾਂ ਇਦਾਂ ਸੁਣਦੇ ਆ ਵੀ ਇਹਦੇ ਚੋਂ ਕਿਹੜੀ ਭਵਿੱਖਬਾਣੀ ਕੱਢਣ ਲੱਗਾ ਹੁਣ, ਕਿਹੜਾ ਨਵਾਂ ਸੱਚ ਕੱਢਣਾ।
ਹਾਂ,
ਪਤਾ ਨਹੀਂ ਕਿੱਥੇ ਬਹਿ ਕੇ ਲਿਖਦਾ ਹੈ, ਇਹਦੇ ਲਾਗੇ ਕੋਈ ਬਹਿੰਦਾ ਕਿ ਨਹੀਂ ਬਹਿੰਦਾ ਜਦੋਂ ਗਾਣੇ ਲਿਖਦਾ ਹੈ। ਇਹਦੇ ਗਾਣੇ ਸੁਣਦੇ ਆ, ਸਾਡਾ ਕਲੇਜਾ ਹੱਥ ਚ ਆਈ ਜਾਂਦਾ, ਪਤਾ ਨਹੀਂ ਇਹਨੇ ਕੀ ਕਰਨਾ ਹੀ ਹੁਣ, ਇਸ ਗਾਣੇ ਦਾ ਕੀ ਮਤਲਬ ਹੋਊਗਾ। ਅਸੀਂ ਤਾਂ ਗਾਣੇ ਇੰਨੇ ਤਾਂ ਅਸੀਂ ਆਪਣੇ ਕੋਲ ਸਕੂਲਾਂ ਦੇ ਵਿੱਚ ਕੁਐਸਚਨ ਨਹੀਂ ਕਿਤੇ ਸੈਟ ਕਿਤੇ ਸੋਲਵ ਕੀਤੇ ਜਿੰਨੇ ਇਹਦੇ ਗਾਣੇ ਅਸੀਂ ਸੋਲਵ ਕਰਨ ਤੇ ਲੱਗੇ ਹੋਏ ਆ।
ਇਹਦੇ ਗਾਣੇ ਦੇ ਲਿਰਿਕਸ ਮੈਂ ਕੱਢ ਕੇ ਸੁਣਦੀ ਆ।
ਕਿੱਥੇ ਅਸੀਂ ਐ ਰਿਲੈਕਸ ਹੋ ਕੇ ਇੰਜੋਏ ਕਰਕੇ ਗਾਣੇ ਸੁਣਦੇ ਹੁੰਦੇ ਸੀ, ਕਿੱਥੇ ਸਾਨੂੰ ਇਹ ਸਾਡੇ ਦਿਮਾਗ ਨੂੰ ਘਸੂੜੀ ਪਾਉਂਦਾ। ਇੱਕ ਅੱਧਾ ਗਾਣਾ ਵੀਰ ਕੱਢਿਆ ਕਰ, ਅਸੀਂ ਇੰਨੇ ਜੋਗੇ ਆ। ਐਡੀ ਵੱਡੀ ਕੈਸਟ ਕੱਢ ਦਿੱਤੀ ਆ, ਉਹਦਾ ਕਿਹਦਾ ਕਿਹਦਾ ਅੱਖਰ ਅਸੀਂ ਕੱਢੀਏ, ਕੀ ਕਹਿੰਦਾ ਪਿਆ ਤੂੰ? ਹੁਣ ਛੇ ਨੰਬਰ ਦਾ ਰੌਲਾ ਪਿਆ ਹੋਇਆ, ਛੇ ਨੰਬਰ ਦੀ ਕਹਾਣੀ ਦੱਸਦਾ ਪਿਆ, ਪਤਾ ਨਹੀਂ ਕੀ ਕਰਨਾ ਹੁਣ ਇਹਨੇ ਛੇ ਨੰਬਰ ਦਾ।
ਛੇ ਨੰਬਰ। ਵੈਸੇ ਯਾਰ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਯਾਰ ਵਧੀਆ ਇਹਨਾਂ
ਵੈਸੇ
ਵਧੀਆ
ਦੀਆਂ
ਆ ਵੈਸੇ ਵਧੀਆ
ਵਧੀਆ
ਰੀਲਾਂ ਦਾ
ਗੱਲ ਆ
ਵਧੀਆ।
ਵਾਕਈ ਮਜ਼ਾ ਆ ਜਾਂਦਾ ਵੇਖਣ ਦਾ।
ਕਿ ਚੀਮੇ ਦੇ ਜਿਹੜੇ ਗਾਣੇ ਆ ਉਹ ਆਪਾਂ ਸੁਣੀ ਦੇ ਪਹਿਲੇ ਗਾਣੇ ਤੇ ਆਮ ਲੋਕ ਇੰਜੋਏ ਨਾ।
ਹਾਂ, ਜਦੋਂ ਵੀ ਗਾਣਾ ਸੁਣੋ ਨਾ ਚੀਮਾ ਬ-
ਤੇ ਉਹਨਾਂ ਨੇ ਵਿੱਚ ਪ੍ਰੈਡਿਕਸ਼ਨ ਕਿਹੜੀ ਕੀਤੀ ਆ?
ਲਿਰਿਕਸ ਮੈਂ ਕੱਢਦੀ ਆ ਪਹਿਲੇ।
ਚੀਮਾ ਬਾਬੇ ਦਾ ਤੇ ਇਹੀ ਹੁੰਦਾ ਪਹਿਲੇ, ਪਤਾ ਨਹੀਂ ਕੀ ਪ੍ਰੈਡਿਕਸ਼ਨ ਹੋਈ, ਇਹਦੇ ਚ ਕੀ ਹੋਣ ਵਾਲਾ ਹੈ।
ਹਾਂ, ਕਿਹੜੀ ਪ੍ਰੈਡਿਕਸ਼ਨ ਆ?
ਲਿਰਿਕਸ ਕੱਢ ਕੇ ਵੇਖਦੀ ਆ ਕਿ ਲਿਰਿਕਸ ਨੂੰ ਪੜ੍ਹਨੀ ਆ ਤਸੱਲੀ ਨਾਲ ਕਿ ਕੀ ਇਹਦੇ ਵਿੱਚ।
ਹਾਂ। ਹੂੰ।
ਹੁਣ ਅਸੀਂ ਸਾਡੀ ਉਹ ਇੰਜੋਇਮੈਂਟ ਗਈ।
ਅੱਛਾ ਵੈਸੇ ਵੈਸੇ ਯਾਰ ਬਹੁਤ ਵਧੀਆ ਗੱਲਾਂ ਕਰਦੀ ਆ, ਕਮੈਂਟ ਵਾਲਿਆਂ ਨੂੰ ਸਹੀ ਜਵਾਬ ਦਿੰਦੀ ਆ।
ਹਾਂ, ਵਧੀਆ ਗੱਲ ਹੈ, ਵਧੀਆ।
ਬੰਦਾ ਪੁੱਛੇ, ਤੁਸੀਂ ਤੁਹਾਨੂੰ ਵੀਡੀਓ ਨਹੀਂ ਚੰਗੀ ਲੱਗਦੀ, ਤੁਹਾਨੂੰ ਸਾਡੇ ਬੂਥੇ ਨਹੀਂ ਚੰਗੇ ਲੱਗਦੇ, ਤੁਸੀਂ ਪ੍ਰੋਫਾਈਲ ਤੇ ਆਏ ਕਿ ਤੁਸੀਂ ਬਸ ਇਗਨੋਰ ਕਰ ਦਿਓ।
ਫਿਰ ਤੁਸੀਂ ਪ੍ਰੋਫਾਈਲ ਤੇ ਲੈਣ ਕੀ ਆਉਂਦੇ ਹੋ? ਹਾਂ ਹਾਂ।
ਮੇਰਾ ਪਤਾ ਕੀ ਦਿਲ ਕਰਦਾ, ਇੱਕ ਦਿਨ ਲਾ ਕੇ ਸਾਰੀਆਂ ਹੀ ਰੀਲਾਂ ਵੇਖ ਛੱਡ।
ਇਹਦੀਆਂ
ਅੱਛਾ,
ਸਾਰੀਆਂ ਹੀ ਰੀਲਾਂ ਵੇਖ ਛੜਾ।
ਮਜ਼ੇ ਦੀਆਂ ਨਾ ਰੀਲਾਂ ਸਾਰੀਆਂ ਹੀ ਮਜ਼ੇ ਦੀਆਂ।
ਮਜ਼ੇਦਾਰ ਰੀਲਾਂ ਨੇ, ਬਹੁਤ ਮਜ਼ੇਦਾਰ ਨੇ।
ਬਿਲਕੁਲ ਜ਼ਬਰਦਸਤ।
ਮੈਨੂੰ ਉਹ ਬੜੀ ਵਧੀਆ ਲੱਗੀ ਆ। ਉਹ ਜਿੱਥੇ ਉਹ ਡਾਂਸ ਕਰਦਾ ਪਿਆ ਸੀਗਾ ਤੇ ਪਿੱਛੋਂ ਕਹਿੰਦਾ ਅੰਕਲ ਨੇ ਆ ਕੇ ਕਹਿੰਦੀ ਗਾਣਾ ਬੰਦ ਕਰਤਾ, ਇਹ
ਹਾਂ,
ਉਹਦੇ ਚਾਚੇ ਨੇ,
ਨਵਾਂ ਹੀ ਰਿਵਾਜ ਕਹਿੰਦਾ ਪਹਿਲੇ ਨੀ ਕਹਿੰਦੀ ਪਹਿਲੇ ਨੀ ਦੱਸਿਆ ਸੀ।
ਪਹਿਲੇ ਨੀ ਤੂੰ ਦੱਸ ਸਕਦਾ ਸੀ ਉਹਨੂੰ।
ਇੱਕ ਉਹ ਦੇਖੋ
ਹਾਂ,
ਤੂੰ ਕਿਹੜਾ ਕੁਤਬ ਮੀਨਾਰ ਤੋਂ ਉਹਦੇ ਵਾਸਤੇ ਫਲੈਟ
ਉਹ
ਬੱਚੇ ਵਾਲਾ।
ਲੈ ਲਿਆ।
ਉਹ ਬੱਚੇ ਵਾਲਾ ਵੀ ਵਧੀਆ ਸੀ, ਉਹ ਜਿਹੜੀ ਦੁਲਹਨ ਸੀਗੀ ਜਿਹੜੀ ਆਪਣੇ ਬੰਦੇ ਦੀ ਸਾਈਡ ਲੈ ਰਹੀ ਸੀਗੀ।
ਹਾਂ, ਕਹਿੰਦੀ ਬਾਕੀਆਂ ਨਾਲ ਵੀ ਬਣਾ ਕੇ ਰੱਖ, ਇਹ ਚਿੰਗਾ ਜਾਂਦੇ ਈ, ਚੰਬਲ ਜਾਂਦੇ ਈ।
ਆਹੋ,
ਹਾਂ, ਵੈਸੇ ਇਹ ਗੱਲ ਤੇ ਹੈ, ਬੰਦਿਆਂ ਨੂੰ ਜਿੰਨਾ ਸਿਰ ਤੇ ਚੜਾ ਲਓ ਨਾ, ਬੰਦਿਆਂ ਨੂੰ ਕਹੋ।
ਜ਼ਬਰਦਸਤ। ਉਹ ਦੂਸਰੀ ਵੀ ਅੱਛੀ ਸੀ, ਉਹ ਦੂਸਰੀ ਵੀ ਅੱਛੀ ਸੀ, ਉਹ ਆਪਣੇ ਬੰਦੇ ਦੀ ਸਾਈਡ ਲੈਣ ਦੀ ਸੀ ਉਹਦਾ।
ਤੁਹਾਡੇ ਬੰ ਤੁਹਾਡੀ ਨਹੀਂ ਸੀ ਸਾਈਡ ਲੈਣ ਦੇ।
ਤੁਹਾਡੀ ਸਾਈਡ ਨਹੀਂ ਲੈ ਰਹੀ ਸੀਗੀ।
ਹਾਏ ਹਾਏ ਯਾਰ, ਵੈਸੇ ਵਧੀਆ ਵਧੀਆ ਗੱਲਬਾਤ ਕਰਦੀ ਹੈ।
ਜ਼ਬਰਦਸਤ, ਜ਼ਬਰਦਸਤ। ਉਹ ਦੂਸਰੇ ਬੰਦੇ ਨੂੰ ਕਮੈਂਟ ਕਰਨ ਲੱਗ ਗਏ ਹੋਣਗੇ ਨਾ, ਭੈਣ ਜੀ ਤੁਸੀਂ ਬਹੁਤ ਅੱਛੀ ਗੱਲ ਕੀਤੀ।
ਹਾਂ ਕਿ ਭਾਜੀ ਝੂਠ ਬੋਲ ਕੇ ਉਹ ਕਹਿੰਦੇ ਤੁਹਾਡੇ ਸਾਰੇ ਬੰਦਿਆਂ ਨੂੰ ਨਹੀਂ ਕਿ ਉਹਨੇ ਆਪਣੇ ਬੰਦੇ ਦੀ ਸਾਈਡ ਲਈ
ਉਹਨੇ ਬੰਦੇ ਨੇ ਆਪਣੇ ਬੰਦਿਆਂ ਦੀ ਗਏ।
ਆਪਣੇ ਬੰਦੇ ਦੀ ਸਾਈਡ ਲਈ ਆ।
ਆ, ਸੋਚ ਲਿਆ ਕਰੋ ਪਹਿਲੇ।
ਹਾਂ, ਅੱਛਾ, ਇਹਦੇ ਵਾਸਤੇ ਵੀ ਇਹ ਮਿਹਨਤ ਕਰਦੇ ਹੋਣੇ ਨਾ ਕਾਫੀ ਚੀਜ਼ ਚੀਜ਼ਾਂ ਨੂੰ ਵੇਖਣਾ,
ਜ਼ਬਰਦਸਤ, ਬਹੁਤ ਅੱਛਾ ਸੀ। ਹਾਂ, ਚੀਜ਼ਾਂ
ਟੈਲੈਂਟ ਆ
ਲਾਉਣਾ।
ਲੱਭਣੀਆਂ, ਸਰਚ ਕਮੈਂਟ ਲੱਭਣੇ।
ਯਾਰ, ਦੇਖੋ ਆ ਵੀ ਇੱਕ ਟੈਲੈਂਟ ਹੈ ਨਾ। ਹੁਣ ਦੇਖੋ ਇੱਕ ਵੀਡੀਓ ਸੀਗੀ, ਉਸ ਦੇ ਵਿੱਚ ਉੱਤੇ ਇੱਕ ਨੇ ਨੈਗੇਟਿਵ ਕਮੈਂਟ ਕੀਤਾ ਹੋਇਆ ਸੀ, ਇੱਕ ਨੇ ਪੋਜ਼ਿਟਿਵ ਕਮੈਂਟ ਕੀਤਾ ਹੋਇਆ ਸੀਗਾ।
ਪੋਜ਼ਿਟਿਵ। ਹੂੰ।
ਤੇ ਬਾਕੀ ਉਹ ਨੈਗੇਟਿਵ ਕਮੈਂਟ ਕਰਦੇ ਆ ਜਿਹੜੇ, ਉਹ ਜਾਂ ਤੇ ਖੁਸ਼ੀ ਉਹਨਾਂ ਦੇ ਕੋਲ ਆਂਦੀ ਆ, ਮੁਸਕਰਾਹਟ ਉਹਨਾਂ ਕੋਲ ਆਂਦੀ ਆ।
ਆ ਉਹਨੇ ਸਹੀ ਆਖਿਆ, ਉਹਨੇ ਆਖਿਆ ਜਿਹੜੇ ਨੈਗੇਟਿਵ ਕਮੈਂਟ ਕਰਦੇ ਨੇ ਉਹ ਕਦੀ ਖੁਸ਼ ਨਹੀਂ ਰਹਿ ਸਕਦੇ ਜ਼ਿੰਦਗੀ 'ਚ।
ਹਾਂਜੀ, ਹੁਣ ਸਾਡੇ
ਦੂਸਰੀ
ਹੂੰ।
ਵਰਗੇ
ਗੱਲ ਇਹ ਕਿ ਫਿਰ ਕਮੈਂਟ ਰੀਡ ਕਰਕੇ ਉਹਦੇ ਮੁਤਾਬਿਕ ਸਕ੍ਰਿਪਟ ਲਿਖਣਾ,
ਹਾਂ।
ਹਾਂ
ਉਸ ਗੱਲ ਉਹਦੀ ਗੱਲਬਾਤ ਟੈਲੀ ਕਰਨੀ, ਨਾਲ ਰਲਾਉਣੀ ਕਿ ਮੈਂ ਐਸ ਆਹ ਗੱਲ ਕਰਾਂਗੀ ਇਹਦੇ ਨਾਲ, ਫਿਲਬਦੀ
ਹੂੰ।
ਆ ਵੀ ਇੱਕ ਟੈਲੈਂਟ ਆ ਨਾ।
ਤੇ ਨਹੀਂ ਨਾ ਬੋਲਦੇ ਹੋਣੇ, ਕੋਈ ਨਾ ਕੋਈ ਤਿਆਰੀ ਕਰਦੇ ਹੋਣਗੇ।
ਦੇਖੋ ਹੁਣ ਜਿਵੇਂ ਸਾਨੂੰ ਇਹਨਾਂ ਦੇ ਰੀਲਸ ਇੰਨੇ ਵਧੀਆ ਲੱਗਦੇ ਆ, ਅਸੀਂ
ਹਾਂ।
ਹੂੰ
ਖੁਸ਼ ਹੁੰਦੇ ਆ, ਮੂਡ ਫਰੈਸ਼ ਹੁੰਦਾ ਇੰਜ ਬਹੁਤ ਸਾਰੇ ਲੋਕ ਆ, ਮਤਲਬ ਕਿ ਉਹਨਾਂ ਨੇ ਕਿਹਾ ਕਿ ਸਾਡਾ ਮਕਸਦ ਆਹੀ ਆ, ਉਹਨਾਂ ਨੇ ਆਪਣੀ ਡਿਸਕ੍ਰਿਪਸ਼ਨ 'ਚ ਵੀ ਲਿਖਿਆ ਹੋਇਆ ਕਿ ਅਸੀਂ ਹਸਾਣਾ ਹੈ, ਮੇਰਾ ਮਕਸਦ ਮੈਂ ਆਪਣੀ ਪੂਰੀ ਕੋਸ਼ਿਸ਼ ਕਰਾਂਗੀ ਤੁਹਾਨੂੰ ਹਸਾਉਣ ਦੀ, ਅੱਗੇ
ਹੂੰ। ਹੂੰ। ਹਾਂ।
ਹੂੰ ਹੂੰ।
ਤੁਹਾਡੀ ਮਰਜ਼ੀ ਆ। ਤੇ ਵਾਕਈ ਭੈਣ ਜੀ ਦੇ ਰੀਲਸ ਕਮਾਲ।
ਅੱਛਾ, ਉਹ ਨਿੱਕੀ ਕੁੜੀ ਦੇ ਕੰਮ ਚੈੱਕ ਕਰ, ਕਹਿੰਦੀ ਤੁਸੀਂ ਮੇਰੇ ਤੋਂ ਜੈਲਸ ਹੁੰਦੇ ਤਾਂ।
ਹਾਂ।
ਹਾਂ, ਉਹ ਵੇਖ ਤੇ ਸਹੀ।
ਉਹ ਨਿੱਕੀ ਜਿਹੀ ਕੁੜੀ।
ਮੈਂ ਕਿਹਾ ਮੈਂ ਅਠਾਰਾਂ ਸਾਲ ਦੀ ਹੋ ਗਈ।
ਹੂੰ, ਲੱਗਦੀ ਤਾਂ ਐਵੇਂ ਜਿਵੇਂ
ਹਾਏ ਹਾਏ।
ਅੱਛਾ ਤੁਹਾਨੂੰ ਤੁਹਾਨੂੰ ਕਦੀ ਕਦੀ ਕੜੀ ਕਹਿ ਤਾ, ਤੁਹਾਨੂੰ ਕਦੀ ਮਾਰ ਪਈ ਸੁਬਾਹ ਸੁਬਾਹ ਸਕੂਲ ਜਾਣ ਤੋਂ ਪਹਿਲੇ?
ਹਜੇ ਫੀਡਰ ਛੱਡਿਆ।
ਤੁਸੀਂ ਸਕੂਲ ਨਾ ਗਏ ਹੋਵੇ ਤੇ ਮਾਰ?
ਹਾਂ,
ਮੈਂ ਬਸ ਸੱਚੀ ਗੱਲ ਦੱਸਾਂ, ਆਪਣੀ ਤਾਰੀਫ ਵਾ, ਮੈਂ ਕਦੀ ਛੁੱਟੀ ਨਹੀਂ ਸੀ ਕਰਦੀ ਹੁੰਦੀ, ਬਹੁਤ ਕੰਮ।
ਮੈਂ ਵੈਸੇ ਬਹੁਤ ਜਲਦੀ ਉੱਠ ਪੈਂਦੀ ਸੀ। ਮੈਂ ਬਹੁਤ ਜਲਦੀ ਉੱਠਦੀ ਸੀ ਮੈਂ ਆਪ।
ਮੇਰੇ ਮੇਰੇ ਨਾਲ ਭਾਈ ਹੁੰਦੇ ਸੀ, ਉਹ ਮੇਰੇ ਭਰਾ ਕਹਿਣਾ ਕਹਿਣਾ ਤੂੰ ਅੱਜ ਕਹਿ ਦੇ ਨਾ ਅੱਜ ਛੁੱਟੀ ਆ। ਮਤਲਬ ਕੁਛ ਇਵੈਂਟ ਐਵੇਂ ਹੁੰਦੇ ਆ, ਕਈ ਸਕੂਲ ਛੁੱਟੀ ਨਹੀਂ ਕਰਦੇ ਉਹਨਾਂ ਦੇ।
ਹੂੰ।
ਹਾਂ।
ਉਹਨਾਂ ਨੇ ਕਹਿਣਾ ਤੂੰ ਕਹਿ ਦੇ ਕਿ ਛੁੱਟੀ ਆ, ਅੰਮੀ ਨੇ ਮੰਨ ਜਾਣਾ ਤੇਰੀ ਗੱਲ, ਸਾਡੀ ਗੱਲ ਨਹੀਂ ਮੰਨਣੀ ਉਹਨਾਂ ਨੇ।
ਹੂੰ।
ਅੱਛਾ ਪਹਿਲੇ ਵਾਕਈ ਬੜੇ ਸ਼ੌਕ ਨਾਲ ਜਾਈਦਾ ਸੀ, ਅੱਜ
ਹਾਂ, ਮੈਂ
ਇੱਕ ਦਫਾ ਮੈਂ ਮੰਨ ਵੀ ਲਿਆ,
ਕੱਲ
ਆਪ ਰੈਗੂਲਰ ਸਟੂਡੈਂਟ ਸੀ, ਮੈਂ ਤੇ ਆਪ।
ਇੱਕ ਦਫਾ ਮੈਂ ਝੂਠ ਵੀ ਬੋਲਤਾ ਕਿ ਛੁੱਟੀ ਆ।
ਹਾਂ
ਸਕੂਲ ਸਾਡੇ ਲਾਗੇ ਹੀ ਸੀ, ਅਸੈਂਬਲੀ ਦੀ ਆਵਾਜ਼ ਆਉਣਾ ਸ਼ੁਰੂ ਹੋ ਗਈ।
ਹਾਂ, ਫੜੇ ਗਏ ਮਤਲਬ।
ਪਰ ਸ਼ੁਕਰ ਹੈ ਮੈਂ ਬਚ ਗਈ ਸਾਂ, ਕਿਉਂਕਿ ਮੈਂ ਕਿਹਾ ਸੀ ਇਹਨਾਂ ਨੇ ਮੈਨੂੰ ਮਜਬੂਰ ਕੀਤਾ ਸੀ।
ਨਹੀਂ ਤੇ ਅੱਜ ਉਹ ਅੱਜ ਕੱਲ ਦੇ ਬੱਚੇ ਦੇਖ ਲਓ, ਉਹਨਾਂ ਦਾ ਉੱਠਣ ਨੂੰ ਨੀ ਦਿਲ ਕਰਦਾ।
ਨਹੀਂ ਉੱਠਦੇ ਯਾਰ, ਕਸਮ ਨਾਲ ਇੰਨੀ
ਹੂੰ, ਅੱਜ ਕੱਲ੍ਹ ਦੇ ਬੱਚੇ ਤੇ ਖੁਸ਼ ਹੁੰਦੇ ਨੇ
ਸੱਚੀ।
ਮੁਸ਼ਕਲਾਂ ਨਾਲ ਉਠਾਉਣੀ ਆ ਨਾ।
ਛੁੱਟੀ ਆਉਣ।
ਮਜ਼ਾਕ ਤੋਂ ਇਲਾਵਾ ਹੁਣ ਮੈਂ ਆਪਣੇ ਇੱਕ ਬੇਟੇ ਨੂੰ ਉਠਾਉਣਾ ਹੁੰਦਾ ਤੇ ਇੰਨਾ ਔਖਾ ਹੁੰਦਾ ਨਾ, ਇੰਨਾ ਔਖਾ ਹੁੰਦਾ ਕਿ ਛੇ ਵਜੇ ਮੈਂ ਪੂਰੇ ਉਹਨੂੰ ਉਠਾ ਦਿੰਦੀ ਆ, ਹਾਲਾਂਕਿ ਸਾਢੇ ਅੱਠ ਸਕੂਲ ਲੱਗਦਾ।
ਹੂੰ।
ਛੇ ਵਜੇ ਤੇ ਆਵਾਜ਼ਾਂ ਮਾਰ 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 ਉੱਠਦਾ ਉੱਠਦਾ ਤੇ ਸੱਤ ਵਜੇ ਜਾ ਕੇ ਉੱਠਦਾ।
ਹੂੰ।
ਫਿਰ ਨਾਸ਼ਤਾ ਇੱਕ ਤੇ ਬੱਚੇ ਸਲੋ ਸਲੋ ਖਾਂਦੇ ਆ
ਹਾਂਜੀ, ਇਵੇਂ ਹੀ ਆ।
ਹੂੰ।
ਤੇ ਲੇਕਿਨ
ਤੇ ਸਲੋ ਸਲੋ ਮੈਂ ਖੁਦ ਮੂੰਹ ਚ ਪਾਉਣੀ ਆ।
ਜਲਦੀ ਜਲਦੀ ਕਿ ਜਲਦੀ ਖਾਓ, ਜਲਦੀ ਖਾਓ।
ਤੇ ਲੇਕਿਨ ਆ ਵੀ ਪਿਛਲੇ ਅਸੀਂ ਸਕੂਲ ਜਾਂਦੇ ਸੀਗੇ ਨਾ, ਅਸੀਂ ਉੱਠਦੇ ਹੁੰਦੇ ਸੀਗੇ, ਸਾਨੂੰ ਤੇ ਮਤਲਬ ਕਿ ਆ ਸੀਗਾ ਕਿ ਸਾਨੂੰ ਯੂਨੀਫਾਰਮ ਮਿਲਦਾ ਸੀ, ਪ੍ਰੈਸ ਜੁੱਤੀ ਪਾਲਿਸ਼ ਮਿਲਦੀ ਸੀ, ਲੇਕਿਨ ਰੋਟੀ ਰੂਟੀ ਅਸੀਂ ਖੁਦ ਹੀ ਖਾਣੀ ਹੁੰਦੀ ਸੀ।
ਹਾਂ।
ਹੂੰ
ਤੇ ਹੁਣ ਅੱਜ ਕੱਲ ਦੇ ਬੱਚਿਆਂ ਨੇ ਵਾਕਿਆ ਉਹ ਭੈਣ ਜੀ ਨੇ ਸਹੀ ਗੱਲ ਕੀਤੀ ਸੀਗੀ।
ਯਾਰ, ਹਰ ਗੱਲ ਉਹਦੀ ਸਹੀ ਹੈ,
ਹੂੰ
ਹਾਂ,
ਸਹੀ ਮਤਲਬ ਸਹੀ ਉਹ ਨਿਚੋੜ ਕੱਢ ਕੇ ਨਾ ਫੇਰ ਹੀ
ਵਧੀਆ
ਹਾਂ,
ਗੱਲ ਕਰਦੇ ਨੇ।
ਵਧੀਆ ਵੀਡੀਓ ਸੀ।
ਤੇ ਜੀ ਕੈਸੀਆਂ ਲੱਗੀ ਤੁਹਾਨੂੰ ਇਹ ਵੀਡੀਓ? ਸਾਨੂੰ ਤਾਂ ਬਹੁਤ ਮਜ਼ਾ ਆਉਂਦਾ ਹੈ wolvojatti ਦੇ।
ਤੁਹਾਨੂੰ ਅਹ, ਮੈਨੂੰ ਅਗਰ ਕਿਸੇ ਨੂੰ ਇਹਨਾਂ ਦਾ ਰੀਅਲ ਨੇਮ ਪਤਾ ਹੈ, ਕਿੱਥੇ ਰਹਿੰਦੇ ਨੇ, ਇਹਨਾਂ ਦਾ ਥੋੜਾ ਇੰਟਰੋਡਕਸ਼ਨ ਹੈ ਤੇ ਉਹ ਸਾਨੂੰ ਦਵੋ।
ਯਾਰ, ਇੱਕ ਵੀਰ ਜੀ ਦਾ ਕਮੈਂਟ ਆਇਆ ਤੇ ਸੀਗਾ, ਇੱਕ ਮਿੰਟ ਆਪਾਂ ਕੱਢ ਲੈਂ, ਤੁਸੀਂ ਗੱਲਾਂ ਕਰੋ, ਮੈਂ ਕਮੈਂਟ ਕਰਦੀ ਹਾਂ।
ਅੱਛਾ, ਗੱਲਾਂ ਕਰੀਏ, ਅਸੀਂ ਤੇਰੇ ਤੋਂ ਪਹਿਲੇ ਕਮੈਂਟ ਕੱਢ ਲੈਣਾ।
ਹਾਂ, ਤੁਸੀਂ ਭੈਣ ਭਰਾਵਾਂ ਦਾ ਦਿਲ ਲਾਓ ਨਾ।
ਅੱਛਾ ਜੀ, ਅਸੀਂ ਤੇਰੇ ਤੋਂ ਪਹਿਲੇ ਹੀ ਕਮੈਂਟ ਕੱਢ ਲੈਣਾ ਏ।
ਤੁਸੀਂ ਮੇਰੇ ਤੋਂ ਪਹਿਲੇ ਕਮੈਂਟ ਨਹੀਂ ਕੱਢ ਸਕਦੇ ਹੋ।
ਅੱਛਾ।
ਮੈਂ ਕੱਢਾਂਗੀ ਪਹਿਲੇ।
ਓਕੇ, ਅੱਛਾ, wolvojatti ਦੇ ਬਾਰੇ 'ਚ ਸੀ।
ਯਾਰ ਹਾਂ, wolvojatti ਦੀ ਵੀਡੀਓ ਤੇ ਆਇਆ ਸੀਗਾ ਯਾਰ, ਉਹ ਤੁਸੀਂ ਉਹ ਕੀਤਾ ਹੈ?
ਆਪਣੇ ਰਾਜਵੀਰ ਬਰਾੜ ਨੂੰ ਵੀ ਵੀਡੀਓ ਪਸੰਦ ਆਈ ਜੀ।
ਹੂੰ
ਭੈਣੋ, ਅਸਲਾਮ ਅਲੈਕੁਮ ਜੀ ਭੈਣੋ, ਬਹੁਤ ਵਧੀਆ ਵੀਡੀਓ, ਬਹੁਤ thank you ਇਸ ਵੀਡੀਓ ਲਈ, ਰੱਬ ਮਿਹਰ ਕਰੇ, ਗੁੱਡ।
ਉਹ ਕਹਿ ਰਹੇ ਸੀਗੇ ਆ ਮਤਲਬ ਕਿ ਜ- ਜਿਹੜੀ ਹੈ ਨਾ ਇੰਗਲੈਂਡ ਦੇ ਵਿੱਚ ਨਾ ਵੋਲਵਰ ਹੈਮ ਹੈਂਪਟਨ ਕੋਈ ਮਤਲਬ ਇੰਗਲੈਂਡ ਦੇ ਵਿੱਚ ਆ ਸੇ ਸਿਟੀ, ਉੱਥੇ ਰਹਿੰਦੇ ਆ ਤੇ ਐਸੇ ਲਈ ਵੋਲਵੋ ਨਾਮ ਰੱਖਿਆ ਉਹਨੇ।
ਕਿਉਂਕਿ ਹਮ ਤਾਂ ਹੀ ਤੇ ਮੈਂ ਕਿਹਾ ਸੀ ਕੱਲ ਵੋਲਵੋ ਸਿਟੀ ਦਾ ਆ ਰਿਹਾ ਸੀ,
ਹਾਂ,
ਹੂੰ
ਵੋਲਵੋ।
ਵੋਲਵੋ ਕਾਰ ਵੀ ਆ ਵੈਸੇ ਇੰਗਲੈਂਡ ਦੀ।
ਹਾਂ
ਹੂੰ
ਇੱਕ ਵੀਰੇ ਨੇ ਕਮੈਂਟ ਕੀਤਾ ਹੈ, ਪ੍ਰੀ ਪ੍ਰੀਤ ਭਾਜੀ ਨੇ, ਉਹਨਾਂ ਨੇ ਕਿਹਾ ਕਿ ਵੋਲਵੋ ਜਿਹੜੀ ਹੈ ਨਾ ਉਹ ਇੱਕ ਮਤਲਬ ਕਿ ਗੱਡੀ
ਹਾਂ
ਕਾਰ ਵੀ ਆ।
ਇਹ ਤੇ ਮੈਂ ਵੀ ਕਿਹਾ ਸੀ ਕਿ
ਵੀ ਆ। ਤੇ ਜਸਵਿੰਦਰ ਕੌਰ ਨੇ ਆ ਕਿਹਾ ਹੈ ਜੀ ਵੋਲਵਰ ਹੈਂਪਟਨ ਇੰਗਲੈਂਡ, ਐਸੇ ਲਈ ਵੋਲਵੋ ਨਾਮ ਰੱਖਿਆ ਹੈ।
ਉਹਨਾਂ ਨੇ ਆਪਣਾ ਨਾਮ ਵੋਲਵੋ ਰੱਖ ਲਿਆ, wolvojatti।
ਹਮ ਚਲੋ ਯਾਰ, ਇਹਨਾਂ ਦਾ ਵੀ ਕਮੈਂਟ ਪੜ੍ਹ ਲਓ।
ਹੂੰ
ਅ ਗਿੱਲ ਅੰਮ੍ਰਿਤ ਜੰ- ਜੰਡਿਆਲਾ, ਉਹਨਾਂ ਨੇ ਕਿਹਾ ਅਸਲਾਮ ਵਾਲੇਕੁਮ sister, myself myself tractor, ਨਹੀਂ sorry, myself Tarlok Singh tractor, sorry, myself Tarlok Singh Gill from Muscat Oman. Sister, Jalandhar ਤੋਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦਾ ਡਿਸਟੈਂਸ ਤਕਰੀਬਨ ਸਤਾਰਾਂ ਸੌ ਦਸ ਜਾਂ ਵੀਹ ਕਿਲੋਮੀਟਰ ਹੈ ਜੀ।
ਹਾਂਜੀ, ਤੁਸੀਂ ਗੱਲ ਕਹਿ ਰਹੇ ਸੀਗੇ ਨਾ ਕਿ ਲਾਹੌਰ ਇੱਥੋਂ ਕਰਾਚੀ ਲੱਗਦਾ, ਕਰਾਚੀ ਆਪਣੇ ਲੱਗਦਾ ਤੇਰਾਂ ਸੌ ਦਸ ਕਿਲੋਮੀਟਰ, ਤੇ ਇੱਥੋਂ ਮਤਲਬ ਕਿ ਉਹਨਾਂ ਦੇ ਮਤਲਬ ਅੰਮ੍ਰਿਤਸਰ ਤੋਂ ਸਤਾਰਾਂ ਸੌ ਦਸ ਸਤਾਰਾਂ ਸੌ ਵੀਹ ਕਿਲੋਮੀਟਰ ਦੂਰ ਆ ਸ਼੍ਰੀ ਅਹ,
ਹੂੰ ਬਹੁਤ ਜ਼ਿਆਦਾ।
ਤੇ ਇਹਦਾ ਮਤਲਬ ਫਿਰ ਕਰਾਚੀ ਤੋਂ ਲਾਹੌਰ, ਲੇਕਿਨ ਉਹਨਾਂ ਨੇ ਫਿਰ
ਹਜ਼ੂਰ ਸਾਹਿਬ। ਹਾਂਜੀ, ਤੇ ਤੁਹਾਨੂੰ ਪਤਾ ਹੈ ਕਿ ਅਸੀਂ ਵੀਡੀਓ ਦੇਖੀ ਸੀਗੀ ਅਹ, ਹੋ- ਕੀ ਹੋਇਆ?
ਕਰਾਚੀ ਤੋਂ ਲਾਹੌਰ ਤੇਰਾਂ ਸੌ ਕਿਲੋਮੀਟਰ।
ਤੇ ਮੈਂ ਆਪਾਂ ਕਿਹਾ ਕਰਾਚੀ ਤੋਂ ਪਿਸ਼ਾਵਰ, ਮੈਂ ਕਿਹਾ ਸੀ, ਮੈਂ ਕਿਹਾ ਸੀ ਕਰਾਚੀ ਤੋਂ ਪਿਸ਼ਾਵਰ, ਲਾਹੌਰ ਨਹੀਂ ਸੀ ਕਿਹਾ।
ਕਰਾਚੀ ਤੋਂ ਲਾਹੌਰ ਤੇਰਾਂ ਸੌ ਕਿਲੋਮੀਟਰ ਬਣਦਾ।
ਨਹੀਂ, ਤੁਸੀਂ ਆ ਵੀ ਕਿਹਾ ਸੀ ਨਾ ਇੱਥੋਂ ਕਰਾਚੀ ਚਲੇ ਜਾਓ ਤੇ।
ਨਹੀਂ ਨਹੀਂ, ਮੈਂ ਪਹਿਲੇ ਕਿਹਾ ਸੀ।
ਹਾਂ, ਤੇ ਅਹ, ਮਤਲਬ ਕਿ ਉਸ ਵੀਡੀਓ ਦੇ ਵਿੱਚ ਉਹ ਬਹੁਤ ਜ਼ਿਆਦਾ ਮੈਂ ਕਹਿੰਦੀ ਸਫ਼ਰ ਆ ਯਾਰ, ਸਤਾਰਾਂ ਸੌ ਦਸ ਕਿਲੋਮੀਟਰ ਅੰਮ੍ਰਿਤਸਰ ਤੋਂ
ਕਰਾਚੀ ਤੋਂ ਪਿਸ਼ਾਵਰ ਦਾ ਕਿੰਨਾ ਡਿਸਟੈਂਸ ਹੈ? ਮੈਨੂੰ ਲੱਗਦਾ ਨਹੀਂ ਉਹ ਇੰਨਾ ਡਿਸਟੈਂਸ ਹੋਏਗਾ। ਹੂੰ ਤੇ ਤਾਂ ਹੀ ਤੇ ਡੇਢ ਕੇ
ਹੂੰ
ਹਜ਼ੂਰ ਸਾਹਿਬ ਪੈਂਤੀ ਘੰਟੇ।
ਦਿਨ ਡੇਢ ਦਿਨ ਲੱਗਦਾ ਜਾਣ ਚ।
ਹਾਂ।
ਐਵੇਂ ਹੀ ਆ।
ਤੇ ਉਹ ਤੁਸੀਂ ਦੇਖੋ, ਤੁਹਾਨੂੰ ਦੱਸਾਂ, ਸਾਨੂੰ ਕਮੈਂਟ ਦੇ ਜ਼ਰੀਏ ਪਤਾ ਚੱਲ ਜਾਂਦਾ ਹੈ। ਇੱਕ ਵੀਰੇ ਨੇ ਕਮੈਂਟ ਕਰਕੇ ਦੱਸਿਆ ਹੋਇਆ ਸੀਗਾ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਨਾ ਹਜ਼ੂਰ ਸਾਹਿਬ ਦੇ ਵਿੱਚ ਆਪਣੇ ਆਖਰੀ ਦਿਨ ਜਿਹੜੇ ਆ ਉਹ ਗੁਜ਼ਾਰੇ ਸੀਗੇ
ਹਮ।
ਓ ਅੱਛਾ।
ਉਸ ਗੁਰਦੁਆਰੇ 'ਚ।
ਤਾਂ ਹੀ ਹਮ ਹਜ਼ੂਰ ਸਾਹਿਬ, ਹਾਂ, ਗੁਰੂ ਗੋਬਿੰਦ ਸਾਹਿਬ ਨੇ ਆਪਣੇ ਆਖਰੀ ਦਿਨ
ਤੇ ਬਹੁਤ ਲੋਕ ਜਾਂਦੇ ਆ ਉੱਥੇ, ਬਹੁਤ ਲੋਕ ਜਾਂਦੇ ਆ। ਤੇ ਵਾਕਈ ਮੈਨੂੰ ਜਦੋਂ ਉਹਨਾਂ ਨੇ ਦੱਸਿਆ ਨਾ ਤੇ ਮੈਂ ਕਿਹਾ ਹਾਏ ਕਾਸ਼ ਅਸੀਂ ਵੀ ਜਾਈਏ।
ਹਮ
ਹਮ।
ਮਤਲਬ ਦਰਬਾਰ ਸਾਹਿਬ ਦੇ ਬਾਰੇ 'ਚ ਤੇ ਬਹੁਤ ਸੁਣਿਆ ਹੋਇਆ, ਲੇਕਿਨ ਹਜ਼ੂਰ ਸਾਹਿਬ ਦਾ ਵੀ ਪਤਾ ਚੱਲਿਆ।
ਹਜ਼ੂਰ ਸਾਹਿਬ।
ਅਸੀਂ ਇਹਨਾਂ ਉੱਤੇ ਵੀ ਨਾ ਹਿਸਟਰੀ ਤੋਂ
ਹਾਂਜੀ, ਪਹਿਲੇ ਨਹੀਂ ਸੀ ਜ਼ਿਆਦਾ ਪਤਾ।
ਹਮ।
ਰਿਲੇਟਡ ਵੀਡੀਓ ਬਣਾਵਾਂਗੇ।
ਹਾਂ, ਵੇਖਾਂਗੇ ਇਨਸ਼ਾਅੱਲਾ ਤਾਲਾ।
ਹਾਂ।
ਹਾਂ ਬਿਲਕੁਲ।
ਚਲੋ ਜੀ, ਰੱਖੋ ਆਪਣਾ ਖਿਆਲ, ਫਿਰ ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ 'ਚ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਕਲਾ 'ਚ ਰੱਖੇ।
ਔਰ ਕਮੈਂਟ 'ਚ ਸਾਨੂੰ wolvojatti ਦਾ ਰੀਅਲ ਨੇਮ ਜਿਹੜਾ ਹੈ ਉਹ ਕਮੈਂਟ ਕਰੋ।
ਓਕੇ ਜੀ।